ਦੇਖੋ ਜੀ ਸਾਡਾ ਵਲੌਗ ਮੀਂਹ ਦੇ ਵਿੱਚ, ਸਾਡਾ ਕੈਮਰਾਮੈਨ ਆਲਸੀ ਬੱਚਾ ਇਹ ਸਾਡਾ, ਤੇ ਅੱਜ ਇਹ ਭਿੱਜ ਗਿਆ ਮੀਂਹ ਦੇ ਵਿੱਚ।
ਪਾਣੀ ਦਾ ਹਾਲ ਦੇਖ ਲਓ ਜੀ, ਪਾਣੀ ਦਾ।
ਸਾਰੇ ਫੁੱਲ ਇੰਜੋਏ ਕਰ ਰਹੇ ਆ ਜੀ, ਫੁੱਲ ਇੰਜੋਏ। ਮੈਨੂੰ ਆਦੇ ਪਿੰਡ ਦੀ ਯਾਦ ਆ ਰਹੀ ਹੈ। ਅਸੀਂ ਪਿੰਡ 'ਚ ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਅਸੀਂ ਆਏ। ਆ ਜਾਓ ਆ ਜਾਓ ਬਾਹਰ, ਦੰਦ ਜਿਹੇ ਕੀ ਕੱਢਦੇ ਹੋ? ਇਹ ਟਾਈਮ ਆ ਕੋਈ ਸ਼ੂਟ ਦਾ? ਹਾਂਜੀ, ਇਹ ਕੋਈ ਟਾਈਮ ਆ ਸ਼ੂਟ ਦਾ? ਪਤਾ ਆਂਟੀ ਲੜ ਰਹੇ ਨੇ।
ਲੜੀ ਜਾਂਦੀ ਹੈ।
ਹਾਂ, ਸ਼ੈਫ ਨੂੰ ਕੱਢੋ ਬਾਹਰ। ਸ਼ੈਫੂ ਨਾ, ਹਰਪ੍ਰੀਤ ਕਹਿੰਦੀ ਕਹਿੰਦੀ ਅਸੀਂ ਨਾ ਵੀ ਅਸੀਂ ਵੀ ਚੱਲ ਵੀ ਸਾਰੇ ਸੀਨ ਫੋਨ ਤੇ ਹੋਈ ਜਾਂਦੇ, ਅਸੀਂ ਪਾਰਕ ਚਲਾਉਣ ਜਾਂਦੇ ਆ ਤੇ ਪਾਰਕ ਚ ਵਾ ਕੇ ਮੀਂਹ ਲੈ ਪਿਆ।
GOOD NEWS ਹੈ ਇੱਕ।
ਹਾਂਜੀ, ਕਿੱਦਾਂ ਸਾਰੇ? ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਾਂ ਹੁਣ ਦੇਖਿਆ ਮੇਰੇ ਦੰਦਾਂ ਤੇ ਲੱਗੀ ਪਈ ਲਿਪਸਟਿਕ। ਚਲੋ ਪਹਿਲਾਂ ਇਹ ਪੂੰਝੀਏ, ਫਿਰ ਕਰਦੇ ਹਾਂ ਅੱਗੇ ਗੱਲ। ਹਾਂਜੀ, ਅੱਜ ਸਾਡਾ ਸ਼ੂਟ ਹੈ, ਸ਼ੂਟ ਸਾਡਾ ਡੇਲੀ ਹੁੰਦਾ ਹੈ। ਅੱਜ ਹੈਗਾ ਜੀ ਹਰਪ੍ਰੀਤ ਸਿੱਧੂ, ਤੁਸੀਂ ਜਾਣਦੇ ਹੋਵੋਗੇ, ਉਹਨਾਂ ਦੇ ਚੈਨਲ ਦਾ ਸ਼ੂਟ ਹੈ ਤੇ ਸਾਰੇ ਆਰਟਿਸਟ ਆਏ ਹੋਏ ਨੇ ਤੇ ਅਸੀਂ ਵੀ ਹੁਣ ਰੈਡੀ ਹੋਏ ਆ। ਸਾਰਾ ਕੰਮ ਕਰਕੇ, ਸਟੋਰੀ ਉਹਨਾਂ ਨੂੰ ਡਿਸਕਸ ਕਰਕੇ, ਸਟੋਰੀ ਸਮਝਾ ਕੇ ਅੱਧੇ ਆਰਟਿਸਟ ਗਏ ਹੋਏ ਨੇ ਸੀਨ ਲਾਉਣ ਤੇ ਅੱਧੇ ਆਰਟਿਸਟ ਅੰਦਰ ਬੈਠੇ ਨੇ, ਉਹਨਾਂ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਵਾਂਗੇ। ਤੇ ਆਜੋ ਜੀ, ਤੁਹਾਨੂੰ ਅਸੀਂ ਦਿਖਾਉਣੇ ਆ ਸਾਡੇ ਸਾਰੇ ਪਾਤਰ ਜਿਹੜੇ ਜਿਹੜੇ ਆਏ ਹੋਏ ਨੇ। ਤੁਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰੋ, ਉਹਨਾਂ ਨੂੰ ਪੁੱਛਦੇ ਹਾਂ ਅਸੀਂ ਵੀ ਕਿੱਦਾਂ ਲੱਗ ਰਿਹਾ ਉਹਨਾਂ ਨੂੰ ਆ ਕੇ।
ਜਿਹੜੀ ਕੰਮੀ ਫਿਲਮ ਆਉਂਦੀ ਆ।
ਹਾਂਜੀ, ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਦਾਂ ਹੋ?
ਵਧੀਆ ਜੀ, ਤੁਸੀਂ ਕਿਵੇਂ ਹੋ?
ਵਧੀਆ ਵਧੀਆ ਬਾਈ।
ਠੀਕ ਹੋ?
ਵੇ ਓਕੇ ਆ ਜਮਾਂ।
ਹਾਂਜੀ ਹਾਂਜੀ।
ਹਜੇ ਬਾਈ ਸੀਨ ਆਇਆ ਨੀ ਤੇਰਾ?
ਨਾ ਆਇਆ ਨੀ, ਬਰਸਾਤ ਚੱਲੀ ਜਾਂਦੀ ਆ।
ਮੈਂ ਸੋਹਣਾ ਲੱਗ ਰਿਹਾ ਹਾਂ ਕੈਮਰੇ 'ਚ?
ਹੋਣਿਆ ਖੜ ਚੱਲ।
ਮੈਂ ਜ਼ਿਆਦਾ ਸੋਹਣਾ ਲੱਗ ਰਿਹਾ ਅੱਜ।
ਦੱਸੋ ਬਈ ਮੁੰਡਾ ਕਿਵੇਂ ਲੱਗ ਰਿਹਾ ਕਮੈਂਟਾਂ 'ਚ।
ਕਮੈਂਟ ਕਰਕੇ ਦੱਸੋ ਬਿੱਲਾ ਮਹਾਰਾਜ ਵਾਲਾ ਕਿਵੇਂ ਲੱਗਦਾ।
ਹਾਂ, ਕੀ ਮਤਲਬ ਇਹਨਾਂ ਦਾ ਮੜੰਗਾ ਕੀ ਤੇ ਪੈਂਦਾ? ਮੈਨੂੰ ਨਾ ਕਈ ਵਾਰ ਲੱਗਦਾ ਵੇਖ ਕੇ ਨਾ ਕਿਸੇ ਤੇ ਜੇ ਮੜੰਗਾ ਪੈਂਦਾ ਹੁੰਦਾ, ਪਰ ਮੈਨੂੰ ਯਾਦ ਨਹੀਂ ਆ ਰਿਹਾ।
ਮੈਂ ਤੁਹਾਨੂੰ ਦੱਸਦਾ, ਮੈਂ ਪੱਗ ਬੰਨ ਲਾਂ ਨਾ, ਮੈਨੂੰ ਕਈ ਦਿਨ ਰਣਜੀਤ ਬਾਵੇ ਵਰਗਾ ਲੱਗਦਾ ਮੁੱਛਾਂ ਰੱਖ ਕੇ, ਤੇ ਬਾਲਾਂ 'ਚ ਮੈਂ ਕਈ ਵਾਰ ਕਹਿੰਦਾ ਤੂੰ ਖਾਨ ਭੈਣੀ ਵਰਗਾ ਲੱਗਦਾ, ਜਦੋਂ ਮੈਂ ਦਾੜੀ ਥੋੜੀ ਜਿਹੀ ਸਾਈਡ ਉਹ ਕਰਾ ਲੈਂਦਾ।
ਹਾਂ
ਮੈਂ ਤੁਹਾਨੂੰ ਫੋਟੋ ਦਿਖਾਉਂਦਾ, ਉਹ 'ਚ ਜਮਾਂ ਖਾਨ ਭੈਣੀ ਵਰਗਾ ਲੱਗਦਾ।
ਹਾਂ,
ਆਹ ਦੇਖੋ, ਆਹ ਫੋਟੋ ਆ।
ਅੱਛਾ, ਇਹ ਖੜ ਜਾ। ਹਾਂ ਬਈ ਦੱਸੋ ਸੱਚੀ ਜਿਵੇਂ ਵੀਰਾ ਕਹਿ ਰਿਹਾ ਏਦਾਂ ਲੱਗ ਰਿਹਾ, ਕਿਉਂਕਿ ਮੈਨੂੰ ਵੀ ਕਿਸੇ ਤੇ ਮੜੰਗਾ ਪੈਂਦਾ ਲੱਗਦਾ ਵੀਰੇ ਦਾ। ਤੇ ਸਾਨੂੰ ਕਮੈਂਟ ਰਾਹੀਂ ਦੱਸਿਓ, ਠੀਕ ਹੈ। ਇਹ ਹੈਗੇ ਬਲੌਗਰ ਨੇ ਜੀ, ਇਹ ਵੀ ਤੁਹਾਡਾ ਚੈਨਲ ਵੀ ਹੈ ਜੀ?
ਪੇਂਡੂ ਮੱਤ।
ਹਾਂ ਹਾਂ ਜੀ, ਪੇਂਡੂ ਮੱਤ ਕਲਾਕਾਰ ਜੀ ਆਪਣਾ ਚੈਨਲ ਆ, ਜਾ ਕੇ ਸਬਸਕ੍ਰਾਈਬ ਕਰ ਲਿਓ।
ਦੱਸੋ ਜੀ। ਹਾਂ, ਸਬਸਕ੍ਰਾਈਬ ਕਰੋ, ਕਿਉਂਕਿ ਆਪਣੇ ਜਿੰਨੇ ਵੀ ਸ਼ੂਟ ਹੁੰਦੇ ਆ, ਡੇਲੀ ਦੇ ਸ਼ੂਟ ਹੁੰਦੇ ਆ ਮਾਮੇ ਦੇ, ਜ਼ਿਆਦਾ ਖਾਸ ਕਰ ਵਿਰਾਟ ਮਹਿਲ ਜੀ ਦੇ, ਜਿੱਦਾਂ ਮੁਕਲਾਵਾ ਆਪਣੀ ਵੀਡੀਓ ਚੱਲਦੀ ਆ, ਕਰੇਵਾ ਚੱਲਦੀ ਆ, ਮਤਲਬ ਉੱਥੇ ਸੈੱਟ ਤੇ ਜੋ ਵੀ ਹੁੰਦਾ ਹੈ ਇਹਨਾਂ ਨੇ ਰਿਕਾਰਡ ਕਰਨਾ ਹੁੰਦਾ ਤੇ ਇਹਨਾਂ ਦੇ ਚੈਨਲ ਤੇ ਉਹ ਸਾਰਾ ਕੁਝ ਮੈਂਸ਼ਨ ਕੀਤਾ ਹੁੰਦਾ, ਦਿਖਾਇਆ ਹੁੰਦਾ। ਤੁਸੀਂ ਜਿਨ੍ਹਾਂ ਨੂੰ ਵੀ ਚਾਹਤ ਹੈ ਵੀ ਅਸੀਂ ਦੇਖੀਏ ਵੀ ਟੀਮ ਕੀ ਕਰਦੀ ਆ, ਤਾਂ ਤੁਸੀਂ ਇਹਨਾਂ ਦਾ ਜਾ ਕੇ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਸਾਡਾ ਵੀ ਚੈਨਲ ਸਬਸਕ੍ਰਾਈਬ ਕਰੋ ਤੇ ਸਾਨੂੰ ਅਸੀਂ ਤੁਹਾਨੂੰ ਅਪਡੇਟ ਦਿੰਦੇ ਰਿਹਾ ਕਰਾਂਗੇ। ਹਾਂਜੀ, ਵਧੀਆ ਬਈ। ਬਾਈ ਤਾਂ ਸਾਡਾ ਬਾਲਾ ਭੋਲਾ ਜ਼ਮੀਨ ਵਿਚਾਰਾ ਬੋਲਦਾ, ਜਿੰਨਾ ਕੁ ਬੁਲਾਉਣੇ ਉਹਨਾਂ ਕੁ ਬੋਲਦਾ।
ਤੇ ਹੁਣ ਤੇ ਹੁਣ ਜੀ ਆ ਪੇਂਡੂ ਆਹੋ ਬਰਾ ਕੀ ਨਾਂ ਜੀ, ਕਿੱਕਰ ਸਿੰਘ ਬਲੌਗ ਜੀ, ਹੁਣ ਬਾਈ ਸ਼ੂਟ ਕਰਿਆ ਕਰੂਗਾ।
ਅੱਛਾ, ਠੀਕ ਹੈ,
ਹਾਂ, ਤੇ ਕਿੱਕਰ ਸਿੰਘ ਬਲੌਗ ਵਾਸਤੇ ਬੁਲਾਇਆ ਬਾਈ ਜੀ ਨੇ, ਤੇ ਕਰੈਕਟਰ ਵੀ ਕਰਿਆ ਕਰਨਗੇ ਬਾਈ ਦੇ ਮੁਕਲਾਵਾ 'ਚ ਜਾਂ ਕਿਸੇ ਹੋਰ ਸੀਰੀਜ਼ 'ਚ।
ਠੀਕ ਹੈ, ਓਕੇ ਓਕੇ ਓਕੇ। ਹਾਂਜੀ, ਇਹ ਸਾਡੇ ਨਵੇਂ ਮਤਲਬ ਕੱਲ ਮਤਲਬ ਪਿਛਲੇ ਜੋ ਵੀਡੀਓ ਰੱਖੀ ਸੀ ਉਦੋਂ ਗੈਸਟ ਆਏ ਸੀ ਸਾਡੇ ਕੋਲ, ਮਤਲਬ ਇਹਨਾਂ ਨੇ ਕੰਮ ਸਿੱਖਣਾ ਸੀਗਾ ਤੇ ਹੁਣ ਇਹ ਸਾਡੇ ਨਾਲ ਚੱਲਣਗੇ, ਕੰਮ ਨਾਲ ਨਾਲ ਕਰਨਗੇ ਸਾਡੇ, ਤੇ ਇਹਨਾਂ ਨੂੰ ਤੁਸੀਂ ਓਨਾ ਹੀ ਪਿਆਰ ਦਿਓ, ਠੀਕ ਹੈ।
ਨਵੇਂ ਪਾਤਰ।
ਚਲੋ ਠੀਕ ਹੈ ਜੀ, ਹੋਰ ਉਸ ਟੀਮ ਨਾਲ ਜਾ ਕੇ ਮਿਲਾਉਣੇ ਆ। ਬਾਏ।
ਓਕੇ।
ਹਾਂਜੀ, ਹੁਣ ਆ ਗਏ ਆਪਾਂ ਲੇਡੀਜ਼ ਗੈਂਗ ਵੱਲ। ਦੇਖੋ ਕੌਣ ਕੌਣ ਆਏ ਹੋਏ ਨੇ ਸਾਡੇ ਵੱਲ, ਦਿਖਾਈਏ ਫਿਰ ਤੁਹਾਨੂੰ। ਦੇਖੋ ਜੀ, ਹਾਂਜੀ, ਪਹਿਲਾਂ ਤਾਂ ਇਹਨਾਂ ਨੂੰ ਮਿਲੋ, ਸਾਰੇ ਜਾਣਦੇ ਹੋਣਗੇ ਇਹਨਾਂ ਨੂੰ, ਤੁਸੀਂ ਜਾਣਦੇ ਆ ਮਾਮੇ ਦੇ ਨਾਮ ਨਾਲ।
ਸਤਿ ਸ਼੍ਰੀ ਅਕਾਲ ਜੀ।
ਵਿਰਾਟ ਮਾਹਲ ਜੀ ਦੇ ਵਾਈਫ ਦਾ ਇਹ ਕਰੈਕਟਰ ਕਰਦੇ ਨੇ ਮੁਕਲਾਵਾ 'ਚ ਵੀ ਤੇ ਕਰੇਵਾ 'ਚ ਵੀ। ਤੇ ਲੋਕ ਹੁਣ ਬਹੁਤ ਤੁਹਾਨੂੰ ਮੈਸੇਜ ਕਰ ਰਹੇ ਨੇ ਕਰੇਵਾ 'ਚ ਮੈਡਮ ਨੂੰ ਲੈ ਕੇ ਆਓ ਤੁਸੀਂ, ਮੈਮ ਨੂੰ ਕਿੱਥੇ ਛੱਡ, ਮੈਮ ਕਿੱਥੇ ਰਹਿ ਗਏ ਤੁਸੀਂ ਜੀ?
ਮੇਰੇ ਸੱਟਾਂ ਵੱਜੀਆਂ ਦੇਖੋ, ਮੇਰੇ ਸੱ- ਸੱਟਾਂ ਵੱਜੀਆਂ, ਗੋਡੇ ਗੁੱਡੇ ਵੀ ਫੁੱਟ ਗਏ ਤੇ ਆਹ ਕਾਫੀ।
ਆ ਦਿਖਾਓ ਵੀ ਸੱਟਾਂ ਵੱਜੀਆਂ। ਉਹ ਸੱਚ, ਹਾਂ ਬਈ ਪਤਾ ਲਓ ਮੈਮ ਦਾ। ਇਹ ਦੱਸੋ ਵਾਰਦਾਤ ਕੀ ਹੋਈ ਤੁਹਾਡੇ ਨਾਲ?
ਇਹ ਮੈਂ ਸ਼ੂਟ ਤੇ ਹੀ ਆਈ ਸੀ ਤੇ ਮੋਟਰਸਾਈਕਲ ਤੋਂ ਡਿੱਗ ਗਈ।
ਹਾਂਜੀ, ਮੀਂਹ ਬਹੁਤ ਜ਼ਿਆਦਾ ਪਈ ਸਾਰੀ ਪੂਰੀ ਵਾਰਤਾ ਦੱਸੋ ਨਾ ਵੀ ਕੀ ਹੋ ਗਿਆ, ਮੀਂਹ ਫੁੱਲ ਪਈ ਜਾਂਦਾ ਸੀ।
ਫਿਰ ਮੈਂ ਹੁਣ ਵਿਚਾਰੇ ਦੇ ਨਾਲ ਲਵਾਂਗੀ ਉਹਦਾ, ਫਿਰ ਉਹ ਕਹੂਗਾ ਵੀ ਮੈਂ
ਨਾਮ ਨਾ ਲਓ, ਨਾਮ ਨਾ ਲਓ, ਵੈਸੇ ਦੱਸ ਦਿਓ ਵੀ ਅਸੀਂ ਇਦਾਂ ਵੀ ਮੋਟਰਸਾਈਕਲ ਤਿਲਕ ਗਿਆ।
ਹਾਂ ਪਤਾ ਇੱਕੋ ਦਮ ਤੇਜ਼ ਕਰਤਾ ਮੋਟਰਸਾਈਕਲ, ਮੈਨੂੰ ਪਿੱਛੇ ਸੁੱਟ ਗਏ।
ਅੱਛਾ,
ਮੇਰੇ ਆਹ ਵਾਰਦਾਤ ਹੋ ਗਈ, ਸੱਟਾਂ ਸੁੱਟਾਂ ਵੱਜੀਆਂ, ਗੋਡੇ ਗੁੱਡੇ ਫੁੱਟ ਗਏ, ਫਿਰ ਇਸ ਕਰਕੇ ਮੈਥੋਂ ਆਇਆ ਨਹੀਂ ਗਿਆ ਹੈਗਾ।
ਤੁਸੀਂ ਐਂ ਦੇਖੋ ਜੀ, ਆਰਟਿਸਟਾਂ ਨੂੰ ਵਿਚਾਰਿਆਂ ਨੂੰ ਕਿੰਨਾ ਵੀ ਮਿਹਨਤ ਕਰਨੀ ਪੈਂਦੀ ਆ, ਸੱਟਾਂ ਵੱਜੀਆਂ ਹੋਈਆਂ ਨੇ ਮੈਡਮ ਦੇ।
ਹੂੰ।
ਨੈਕਸਟ ਡੇ, ਮਤਲਬ ਕਿ ਇੱਕ ਦਿਨ ਪਹਿਲਾਂ ਸੱਟ ਵੱਜੀ ਸੀ ਤੇ ਨੈਕਸਟ ਡੇ ਸਾਡੇ ਕੋਲ ਸ਼ੂਟ ਤੇ ਆਏ ਵਿਚਾਰੇ, ਫਿਰ ਵੀ ਨਹੀਂ ਤਾਂ ਬਹਾਨਾ ਵੀ ਲਾ ਸਕਦੇ ਸੀ ਹਨਾ ਵੀ ਸਾਡੇ ਤੋਂ ਨਹੀਂ ਆਇਆ ਜਾਂਦਾ, ਅਸੀਂ ਡਿੱਗ ਪਏ, ਸੱਟ ਲੱਗ ਗਈ, ਬਟ ਇਹਨਾਂ ਨੇ ਕੋਈ ਬਹਾਨਾ ਨਹੀਂ ਲਾਇਆ ਹਨਾ।
ਹਾਂ।
ਬਹੁਤ ਇਮਾਨਦਾਰ ਪਰਸਨ ਨੇ ਤੇ ਸਾਨੂੰ ਬਹੁਤ ਵਧੀਆ ਲੱਗਦੇ ਨੇ। ਤੇ ਤੁਸੀਂ ਵੀ ਦੱਸੋ ਵੀ ਤੁਹਾਨੂੰ ਇਹ ਕਿੱਦਾਂ ਲੱਗਦੇ ਨੇ ਤੇ ਇਹਨਾਂ ਨੂੰ ਕਮੈਂਟ ਕਰਿਆ ਕਰੋ, ਠੀਕ ਹੈ, ਕਿਉਂਕਿ ਜਿੰਨਾ ਜਿੰਨਾ ਤੁਸੀਂ ਪਿਆਰ ਦੋਗੇ ਆਰਟਿਸਟ ਓਨਾ ਹੀ ਅੱਗੇ ਜਾਂਦਾ ਹਨਾ ਜੀ।
ਹਾਂਜੀ ਹਾਂਜੀ, ਤੁਹਾਡੇ ਸੰਯੋਗ ਨਾਲ ਹੀ ਤਾਂ ਅਸੀਂ ਚੱਲੀ ਜਾਂਦੇ ਆ ਹਨਾ।
ਠੀਕ ਹੈ, ਹਾਂਜੀ,
ਤੁਹਾਡਾ ਸੰਯੋਗ ਹੁੰਦਾ ਹੈ, ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ ਹਨਾ ਤੇ ਸ਼ੇਅਰ ਕਰਦੇ ਹੋ ਅੱਗੇ, ਤੇ ਸਾਨੂੰ ਇੰਨਾ ਹੀ ਹੌਸਲਾ ਬਹੁਤ ਹੋ ਜਾਂਦਾ ਹੈਗਾ ਨਾ ਵੀ ਸਾਨੂੰ ਇੰਨਾ ਪਿਆਰ ਕਰਦੇ ਆ ਸਾਰੀ ਦੁਨੀਆ, ਸਾਰੇ ਆਲ ਇੰਡੀਆ ਦੇਖਦਾ ਹੈਗਾ ਹਨਾ ਆਪਾਂ ਨੂੰ, ਤਾਂ ਸਾਨੂੰ ਬਹੁਤ ਵਧੀਆ ਲੱਗਦਾ ਹੈਗਾ ਇਸ ਗੱਲ ਦਾ ਵੀ ਸਾਨੂੰ ਲੋਕ ਦੁਨੀਆ ਇੱਥੋਂ ਪਤਾ ਲੱਗਦਾ ਵੀ ਸਾਨੂੰ ਦੁਨੀਆ ਕਿੰਨਾ ਪਿਆਰ ਕਰਦੀ ਹੈ। ਘਰੇ ਤਾਂ ਆਪਾਂ ਰਹਿੰਦੇ ਹੈਗੇ, ਪਤਾ ਹੀ ਹੁੰਦਾ ਇੱਕ।
ਹਾਂ ਪਤਾ ਹੁੰਦਾ।
ਹਾਂ ਹਾਂ, ਇਹ
ਸਾਡੇ ਇੱਕ ਨੰਨੇ ਮਹਿਮਾਨ ਨਾਲ ਤੁਹਾਨੂੰ ਅਸੀਂ ਮਿਲ- ਮਿਲਵਾਉਣੇ ਆ ਤੇ ਅਸੀਂ ਲੈ ਕੇ ਆਏ ਸੀ ਇਹਨਾਂ ਨੂੰ। ਸਾਡੇ ਸਾਡਾ ਗੁੱਗਾ ਜਿਹਾ, ਇਹ ਸਾਡਾ, ਇਹ ਸਾਡੀ ਜੀ ਛੰਨੋ ਆ, ਇਹਦਾ ਨਾਮ ਹੈਗਾ ਛੰਨੋ। ਇਹ ਸਾਡੀ ਪਿਆਰੀ, ਇਹ ਸਾਡਾ ਬੱਚਾ, ਇਹ ਸਾਡਾ ਨਿੱਕਾ ਜਿਹਾ, ਇਹ ਸਾਡਾ ਨਿੱਕਾ ਜਿਹਾ ਕਾਕੂ ਆ। ਆਜੋ ਕਾਕੂ ਬਾਹਰ ਆਜੋ ਪੁੱਤ, ਆਜੋ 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 ਆਜੋ। ਇਹ ਹੁਣ ਇਹ ਬਸ ਇਹਨਾਂ ਨੂੰ ਹੁਣ ਖੇਡਣ ਤੇ ਚਲੋ ਚਲੋ। ਬੁਗੜੀ ਬੁਗੜੀ ਬੁਗੜੀ, ਬੋ ਬੋ ਓਸ਼ ਬਾਲ ਬਾਲ ਆ ਸੀ, ਬਾਲ ਬਾਲ ਹਾਂ ਸੀ, ਹਾਂ ਸੀ ਛੰਨਾ, ਹਾਂ ਸੀ ਛੰਨਾ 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 ਛੰਨਾ, ਬਾਲ ਨਾ ਨਹੀਂ ਕਰਨਾ ਇੱਧਰ ਛੰਨਾ।
ਬੋਲ ਕਿੱਥੇ ਆ ਬੱਚੇ ਤੇਰੀ? ਛੰਨਾ ਭੱਜੂ ਇਹ
ਓਸ਼ ਬਾਲ ਬਾਲ ਛੰਨੋ ਓਏ, ਬਾਲ ਓਏ ਛੰਨੋ, ਬਾਲ ਓਏ ਛੰਨੋ ਓਏ, ਬਾਲ ਓਏ। ਨਹੀਂ, ਇਹ ਸ਼ੁਸ਼ੂ ਕਰੂਗੀ।
ਪਤਾ ਹੈ ਹੁਣ ਜੀ ਇਹਨੇ ਵਾਸ਼ਰੂਮ ਕਰਨਾ ਹੈਗਾ।
ਹਾਂ, ਸ਼ੁਸ਼ੂ ਕਰਨਾ।
ਇਹ ਪਤਾ ਨਹੀਂ ਉੱਥੇ ਕਿਉਂ ਨਹੀਂ ਕਰਦੀ ਵਾਸ਼ਰੂਮ, ਇੱਥੇ ਕਰਦੀ।
ਪਤਾ ਹੈ, ਇਹ ਇਹਨਾਂ ਨੂੰ ਬ- ਇਹ ਬਹੁਤ ਸਿਆਣੇ ਹੁੰਦੇ ਆ ਇਹ। ਇਹਨਾਂ ਨੂੰ ਐ ਹੁੰਦਾ ਵੀ ਸਾਡਾ ਇਹ ਬਿਸਤਰਾ ਹੈ, ਵੀ ਇਹਨਾਂ ਨੂੰ ਜਿੰਨਾ ਆਪਾਂ ਉਹ ਕਰਦੇ ਨਾ, ਉਹ
ਹੂੰ ਹਾਂ,
ਇੱਕ ਹੋਰ ਬਲੌਗਰ ਆ ਗਈ ਜੀ ਅੰਦਰ।
ਵਧੀਆ ਉਹ।
ਤੁਸੀਂ ਸਾਨੂੰ ਕਾਪੀ ਕਰਦੇ ਹੋ।
ਤੁਸੀਂ ਸਾਨੂੰ ਕਾਪੀ ਕਰ ਲਿਆ ਜੀ।
ਹਾਂ, ਤੁਸੀਂ ਸਾਨੂੰ ਕਾਪੀ ਕਰ ਰਹੇ ਹੋ। ਤੁਸੀਂ ਸਾਡੇ ਛੰਨੋ ਨੂੰ ਤੁਸੀਂ ਸਾਡੇ ਛੰਨੋ ਨੂੰ ਬਾਹਰ ਕੱਢਤਾ, ਛੰਨੋ ਨੇ ਸਾਡੀ ਨੇ ਸ਼ੂਸ਼ੂ ਕਰਤਾ, ਛੰਨੋ ਨੇ ਸਾਡੀ ਨੇ ਸ਼ੂਸ਼ੂ ਕਰਤਾ ਵੀ ਬੁੱਗੀ ਜੀ ਨੇ।
ਕਿਉਂ?
ਹੈ ਛੰਨੋ ਪੁੱਤ, ਤੂੰ ਤਾਂ ਤੂੰ ਨਾ ਹੁਣ ਇੱਥੇ ਆ ਜਾਏਗਾ, YouTube ਤੇ ਆ ਜਾਏਗਾ ਤੂੰ, ਪਹਿਲਾਂ ਹੀ ਤੂੰ ਮਸ਼ਹੂਰ ਹੋ ਜਾਏਗਾ ਹੁਣ।
ਸਾਡੇ ਫੀਮੇਲ ਰੱਖਿਆ ਨਾ ਸੈਫੀ ਦਾ, ਉਹਦਾ ਨਾਂ ਇਹ ਮੇਰੇ ਇੱਕ ਹੋਰ ਕੋਈ ਨਾਂ ਹੀ ਨਹੀਂ ਯਾਦ ਆਇਆ।
ਦੰਦੀਆਂ ਵੱਧਦੀਆਂ ਮੇਰੀ ਬੁਗੜੀ, ਤੂੰ ਮੇਰੀ ਬੁਗੜੀ।
ਬਾਈ ਉਹਦਾ ਸੈਫੀ ਦਾ ਨਾਂ ਹੀ ਰੱਖਦਾ ਸਾਡੇ ਉਹਦਾ ਬਈ
ਈ
ਅੱਛਾ,
ਸੈਫੀ ਰੱਖਦਾ ਉਹਨਾਂ
ਹੂੰ
ਇਹਦਾ ਸੰਨੂ।
ਸਾਨੂੰ, ਇਹ ਨਾਂ ਹੀ ਨਹੀਂ ਚੇਤੇ ਆਇਆ ਸਾਨੂੰ।
ਛੰਨੋ ਏ ਬਸ ਇਹਨੂੰ ਬਾਹਰ ਦਾ ਹੋ ਜਾਂਦਾ, ਮੈਨੂੰ ਬਾਹਰ ਲੈ ਕੇ ਜਾਓ ਕਿਰਾਂ।
ਇਹ ਇਹਨੇ ਐ ਨੀ ਪਤਾ ਹਜੇ ਹੁਣ ਇਹਨੂੰ ਪੋਟੀ ਕਰਨੀ ਹੋਊਗੀ। ਚੱਲ।
ਇਹ ਜੇ ਇੱਕ ਸਾਡੇ ਇਹ ਵੀ ਨਾਲ ਆਰਟਿਸਟ ਆਏ ਨੇ ਜੀ, ਉਹਨਾਂ ਨਾਲ ਹੀ ਤੁਹਾਨੂੰ ਅਸੀਂ ਅਹ, ਦਿਖਾਇਆ ਸੀਗਾ, ਅਹ, ਮੁੰਡਾ ਆਇਆ ਸੀ ਨਵਾਂ ਹਨਾ, ਤੇ ਇਹ ਵੀ ਸਾਡੇ ਨਾਲ ਹੁਣ ਕੰਮ ਕਰਨਗੇ ਹਨਾ ਜੀ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਹਜੇ ਨਵੇਂ ਨਵੇਂ ਇਹਨਾਂ ਨੇ ਸੰਗ ਨਹੀਂ ਖੁੱਲੀ ਤੇ ਹਜੇ ਸੰਗਦੇ ਨੇ।
ਦੇਖੋ ਜੀ, ਉੱਧਰ ਵੀ ਬਲੌਗ ਬਣੀ ਜਾਂਦਾ ਉੱਧਰ।
ਉਧਰ ਵੀਡੀਓ ਚੱਲ ਰਹੀ ਆ, ਵਿੱਚ ਗਾਣੇ ਵਿੱਚ ਕਾਪੀਰਾਈਟ ਆ ਜੂ। ਆਸ਼ੀ ਓਏ ਸ਼ੰਨੋ, ਸ਼ੰਨੋ ਨੀ ਮੇਰੀ ਸ਼ੰਨੋ ਨੀ ਚੰਨੋ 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 ਚੰਨੋ।
ਮੌਸਮ ਦੇਖੋ ਤੁਸੀਂ ਕਿੰਨਾ ਘੈਂਟ ਹੋਇਆ ਪਿਆ।
ਮੌਸਮ ਵੀ ਦਿਖਾ ਦਈਏ, ਅਸੀਂ ਵੀ ਦਿਖਾ ਦਈਏ ਮੌਸਮ। ਤੂੰ ਬਾਹਲਾ ਹੈ ਮੌਸਮ ਦਿਖਾਉਣ ਨੂੰ ਹੈ ਲੱਡੂ, ਸਹੀ ਗੱਲ ਹੈ ਨਾ ਬਾਈ?
ਦੇਖੋ ਮੀਂਹ ਵਾਲਾ ਮੌਸਮ ਹੋਇਆ।
ਬੜੀ ਸ਼ੰਨੋ ਦਾ ਧਿਆਨ ਰੱਖ ਸੀ ਨਾ, ਸ਼ੰਨੋ ਦਾ। ਆਹ ਦੇਖੋ ਕਿੱਡਾ ਸੋਹਣਾ ਮੌਸਮ ਹੋਇਆ ਪਿਆ ਯਾਰ। ਕਈ ਬੰਦਾ ਮੈਨੂੰ ਕਾਪੀ ਕਰ ਰਿਹਾ, ਤੁਸੀਂ ਐ ਦੇਖੋ ਜਿੱਧਰ ਜਿੱਧਰ ਮੈਂ ਜਾ ਰਹੀ ਹਾਂ ਪਿੱਛੇ ਲੈ ਲੈ ਕੈਮਰਾ ਆ ਰਿਹਾ ਮੇਰੇ।
ਕੈਮਰਾਮੈਨ ਨੇ
ਅਸੀਂ ਬਲੌਗਰ, ਦੋ ਬਲੌਗਰ ਹੋ ਗਏ ਇੱਕ ਘਰ 'ਚ ਅਸੀਂ। ਆ ਦੇਖੋ ਜੀ ਗਲੀ ਦਾ ਮਾਹੌਲ। ਹੁਣ ਚੱਪਲਾਂ ਹੀ ਲੱਭੀਆਂ ਵਿਚਾਰੇ ਨੂੰ, ਉਹਦੀਆਂ ਚੱਪਲਾਂ ਕੋਈ ਚੱਕ ਕੇ ਲੈ ਗਿਆ। ਹਾਂਜੀ ਦੋਸਤੋ, ਠੀਕ ਹੈ ਜੀ। ਹੁਣ ਜਿਹੜੇ ਬਾਕੀ ਆਰਟਿਸਟ ਸਾਡੇ ਰਹਿ ਗਏ, ਫਿਰ ਦਿਖਾਵਾਂਗੇ ਜਦੋਂ ਤੁਸੀਂ ਉਹ ਆ ਗਏ, ਉਹਨਾਂ ਨੂੰ ਤੁਹਾਡੀ ਗੱਲਬਾਤ ਕਰਾਵਾਂਗੇ, ਠੀਕ ਹੈ? ਤੇ ਉਹਨਾਂ ਦਾ ਵੀ ਅੱਜ ਵੀ ਕੀ ਦਿਨ ਕਿੱਦਾਂ ਲੰਘ ਰਿਹਾ ਹੈ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਲੈ ਸਾਡੀ ਛੰਨੋ ਆ ਗਈ ਜੀ। ਹੁਣ ਛੰਨੋ ਨੂੰ ਮੇਰੇ ਮੋਢਿਆਂ ਤੇ ਧਰ ਦਿਓ ਜੀ।
ਇੱਧਰ ਅਸੀਂ ਵੀ ਕੈਮਰੇ ਚ ਆ ਗਏ ਜੀ।
ਇਹ ਹੈ ਜੀ,
ਇਹ ਇੱਧਰ ਕਮਾਈ
ਹਾਂ ਜੀ ਛੰਨੋ ਬੁੱਗੀ ਓਏ ਬੁੱਗੀ, ਇਹ ਦੇਖੀ ਛੰਨੋ, ਛੰਨੋ ਇਹ ਦੇਖ ਛੰਨੋ ਓਏ, ਸੌਂ ਜੋ ਸੌਂ ਜੋ ਸੌਂ ਜੋ ਸੌਂ ਜੋ।
ਬਲੌਗਰ ਬਲੌਗਰ ਇੱਕ ਬਾਈ ਸੋਹਣਾ ਤਾਰਾ
ਬਾਹਲੀ ਸਿਆਣੀ ਹੈ, ਜਵਾਕਾਂ ਵਰਗਾ ਹੈ ਤਾਂ ਸਾਡਾ ਕਾਕਾ, ਕਾਕਾ ਜਵਾਕਾਂ ਵਰਗਾ ਕਾਕਾ ਸਾਡਾ ਇਹ ਤਾਂ, ਹਨਾ ਛੰਨੋ? ਅੱਜ ਤੈਨੂੰ ਬਾਹਰ ਦਾ ਮਾਹੌਲ ਦਿਖਾ ਕੇ ਲਿਆ ਮਾਰੇ।
ਉਹ ਛੰਨੋ ਬਾਹਰ ਆਉਂਦੀ ਹੈ।
ਹਾਂ ਸੀ ਛੰਨੋ, ਛੰਨੋ ਨੀ ਛੰਨੋ, ਮੀਂਹ ਪਈ ਜਾਂਦਾ ਛੰਨੋ। ਆਸ਼ੀ ਓਏ, ਵਧੀਆ ਲੱਗ ਰਿਹਾ ਹੈ ਤੈਨੂੰ? ਥੱਲੇ ਨਹੀਂ ਛੱਡ ਸਕਦੇ, ਤੂੰ ਤਾਂ ਭਿੱਜ ਜਾਏਗਾ, ਖਰਾਬ ਹੋ ਜਾਏਗਾ, ਖਰਾਬ ਹੋ ਜਾਏਗਾ ਤੂੰ, ਛਾਲਿਆ ਕੁਛ ਖਰਾਬ ਹੋ ਜਾਏਗਾ ਹੈ। ਠੀਕ ਹੈ ਜੀ, ਹੁਣ ਅਸੀਂ ਬਲੌਗ ਇੱਕ ਵਾਰੀ ਬੰਦ ਕਰਨ ਲੱਗੇ ਆ, ਬੰਦ ਨਹੀਂ ਕਹਿ ਸਕਦੇ, ਸੌਰੀ, ਹਨਾ, ਵੀ ਅਸੀਂ ਇੱਕ ਵਾਰੀ ਰੈਸਟ ਕਰ ਰਹੇ ਹਾਂ। ਤੇ ਹੁਣ ਅਸੀਂ ਜਦੋਂ ਦੂਸਰੇ ਆਰਟਿਸਟ ਆ ਗਏ, ਉਹਨਾਂ ਨਾਲ ਥੋੜੀਆਂ ਗੱਲਾਂ ਬਾਤਾਂ ਕਰਾਵਾਂਗੇ, ਠੀਕ ਹੈ? ਉਹਨਾਂ ਨੂੰ ਕੁਝ ਸਵਾਲ ਕਰਾਂਗੇ। ਹੁਣ ਅਸੀਂ ਛੰਨੋ ਨਾਲ ਖੇਡਦੇ ਹਾਂ। ਹੁਣ ਸਾਡੀ ਛੰਨੋ ਸਾਡੇ ਨਾਲ ਖੇਡਣਾ ਚਾਹੁੰਦੀ ਹੈ ਨਾ ਛੰਨੋ? ਚੰਗਾ ਬਾਏ ਕਰ ਦੇ ਪੁੱਤ, ਬਾਏ ਕਰ ਦੇ, ਚੱਲ ਬਾਏ ਕਰ ਦੇ, bye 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 bye. ਕਾਸਤ ਕਰਦੇ ਨੇ ਕਾਹਦੇ ਲਈ ਆਂਟੀ? ਕਿਹਨੂੰ ਕਹੀ ਜਾਂਦੀ ਆ?
ਜਦੋਂ ਕੁੜੀਆਂ ਦੇ ਸੰਧਾਰੇ ਦਿੰਦੇ ਸੀ ਪਹਿਲਾਂ, ਗੁਲਗੁਲੇ ਬਣਾਉਂਦੇ, ਮੱਠੀਆਂ ਬਣਾਉਂਦੇ ਹੈ ਤੇ ਬਿਸਕੁਟ ਕਢਾਉਂਦੇ, ਇੰਨਾ ਕੁਛ ਕਰ।
ਹੂੰ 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 ਫਿਰ ਤੂੰ ਅੱਜ ਲੈ ਕੇ ਨਹੀਂ ਆਈ ਸਾਡੇ ਵਾਸਤੇ? ਤੇਰੀਆਂ ਧੀਆਂ ਹੀ ਆ।
ਅੱਜ ਉਹ
ਹਾਂ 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 ਫਸ ਗਈ। ਹਾਂ ਦੱਸ। ਹਾਂ
ਲੈ, ਉਹ ਤਾਂ ਮੈਂ ਹੁਣ ਇੱਥੇ ਬਣਾ ਕੇ ਦੇ ਦੂੰਗੀ, ਆ ਤਾਂ ਤੂੰ ਟੈਨਸ਼ਨ ਨਾ ਕਰ।
ਹਾਂ, ਨਹੀਂ ਇਹ ਗਲਤ ਗੱਲ ਆ ਵੀ ਅੱਜ ਤੇਰਾ ਹੱਕ ਬਣਦਾ ਸੀ ਆਂਟੀ ਕੁੱਤੀਆਂ ਵਾਸਤੇ ਕੁਝ ਲੈ ਕੇ ਆਉਣ ਲਈ।
ਅੱਜ ਮੇਰਾ ਦੋ ਚਿੱਤਾ ਜੀ ਹੋਇਆ ਸੀ, ਇੱਕ ਤਾਂ ਮੇਰਾ ਜੀ ਕਰਦਾ ਸੀ ਜਾਵਾਂ, ਇੱਕ ਜੀ ਕਰਦਾ ਸੀ ਵੀ ਨਾ ਜਾਵਾਂ।
ਹਾਂ ਹਾਂ, ਕਿਉਂ, ਰੀਜ਼ਨ ਕੀ?
ਹੈਂ, ਬਸ ਮੀਂਹ ਕਰਕੇ।
ਅੱਛਾ, ਬਾਹਰ ਮੀਂਹ ਪਈ ਜਾਂਦਾ,
ਹਾਂ, ਛੁੱਟੀ
ਛੁੱਟੀ ਮਾਰਦੀ ਸੀ ਏਜੰਸੀ।
ਛੁੱਟੀ ਮਾਰਦੀ ਸੀ ਆਂਟੀ ਨੇ।
ਮਾਰਦੀ ਹਾਂ।
ਫਿਰ ਮੈਂ ਕਿਹਾ, ਮੈਂ ਕਿਹਾ ਆਂਟੀ ਦੇਖ ਲੈ ਆਪਣਾ ਦਿਨ ਖਰਾਬ ਹੋ ਜਾਊਗਾ, ਮੈਂ ਕਿਹਾ ਅੰਦਰ ਅੰਦਰ ਸੀਨ ਕੱਢ ਲਾਂਗੇ ਆਪਾਂ,
ਹੋਰ
ਹਫਤੇ
ਬਾਹਰ ਸੀਨ ਨਾ ਲਾਵਾਂਗੇ।
ਇਹ ਕਹਿੰਦੀ ਕੁਛ ਨਹੀਂ ਹੁੰਦਾ, ਤੂੰ ਆ ਜਾ।
ਹਾਂ,
ਹੈਂ
ਹਫਤੇ ਤੋਂ ਆਉਣਾ ਦਿਨ ਦਾ।
ਮੈਂ ਕਿਹਾ ਤੇ ਤਿੰਨ ਚਾਰ ਨਾ ਤਾਂ ਤਿੰਨ ਤਾਂ ਨਿਕਲ ਹੀ ਜਾਣਗੀਆਂ ਜਿਹੜੇ।
ਤੇ ਹੂੰ ਤੇ ਹੁਣ ਜਿੱਦਾਂ ਮੈਂ ਹੁਣ ਆਈ ਨਾ, ਤੇ ਉਹਦੇ ਤੈਨੂੰ ਗੁਲਗੁਲੇ ਬਣਾ ਕੇ ਲਿਆ ਕੇ ਦੇਊਂਗੀ,
ਹੂੰ,
ਲੈ ਆਂਟੀ, ਵਧੀਆ ਮੈਂ
ਠੀਕ ਹੈ?
ਬਸ ਵੀ ਜਿੱਦੇ ਹੁਣ ਮੈਂ
ਸਾਰਿਆਂ ਨੂੰ ਬਣਾ ਕੇ ਲਿਆ ਕੇ ਦਊਂ ਗੁਲਗੁਲੇ ਨਾਲ।
ਸਾਰਿਆਂ ਵਾਸਤੇ ਲਿਆਉਂਗੀ ਪੂੜੇ।
ਆ ਆ ਪਹਿਲਾਂ ਨੀਤ ਮਾਰ ਲੈਂਦਾ, ਇਹ ਸਭ ਤੋਂ ਪਹਿਲਾਂ ਇਹ ਨੀਤ ਮਾਰਦਾ। ਹਾਂ ਹਾਂ,
ਲੈ ਫਿਰ ਸਾਰਿਆਂ ਨਹੀਂ ਖਾਣੇ ਹੋਏ ਭਾਈ, ਪੂੜੇ ਬਣਾ ਲਾਂਗੇ ਜੇ ਪੂੜੇ ਖਾਣੇ ਹੋਏ, ਨਾਲ ਖੀਰ ਹਨਾ।
ਬਸ ਉਹਦੇ ਵੀ ਮੀਂਹ ਆਉਣਾ ਚਾਹੀਦਾ ਫਿਰ।
ਹੁਣ ਤਾਂ ਕਹਿੰਦੇ ਮੇਰੇ ਨਾਲ ਚੱ- ਚੱਲੂਗਾ ਹੁਣ ਤਾਂ ਮੀਂਹ ਜਾਣਾ ਹੁਣ ਤਾਂ।
ਚੱਲੂਗਾ ਬਸ। ਆ ਸੋਲਾਂ ਤਰੀਕ ਨੂੰ ਸੰਗਰਾਂਦ ਹੈ, ਸਾਉਣ ਚੜ ਜੂਗਾ ਫਿਰ, ਮੀਂਹ ਮੀਂਹ ਖੀਰ ਤੇ ਪੂੜੇ ਫਿਰ ਹਨਾ ਵੀ।
ਹੂੰ, ਮੀਂਹ ਮੀਂਹ ਤੇ ਹੋਰ
ਹੋਰ ਇਹ ਰੋਜ਼ ਬਣਾ ਕੇ ਲਿਆ ਕਰੋ ਰੋਟੀ ਦੀ ਥਾਂ ਤੇ।
ਹੈਂ, ਲੈ
ਹਾਂ,
ਰੋਟੀ ਖਾ ਦੇ ਪੂੜੇ।
ਵੇਖ ਲੈ।
ਇਹ ਕੀ ਖਾਸ ਗੱਲ ਹੈ ਹਨਾ।
ਤੇ ਲੋਹੜੀ ਲਾਡੋ ਇੱਥੇ ਹੀ ਕੱਢ ਲਾਂਗੇ ਇੱਕ ਦਿਨ ਵਧੀਆ, ਸਾਰੇ ਹੋਏ ਆਪਾਂ ਇੱਥੇ ਲਾ ਲਾਂਗੇ, ਕੜਾਈ ਚੜਾ ਲਾਂਗੇ ਇੱਥੇ ਹੀ।
ਹਾਂ,
ਖਾਸ ਕਰਕੇ ਮਨਿੰਦਰ ਨੂੰ ਸਵਾਦ ਬਣਾਉਣੀ ਆਉਂਦੀ।
ਮੈਂ ਮੈਂ ਮਹਿਕਮੇ ਫੜਾ ਦੇਣਾ ਕੜਾਈ ਵਾਲਾ।
ਹੂੰ, ਆ ਕੀ ਕੀ ਕਹਿੰਦੀ?
ਦੇਖ ਲੈ, ਖਾਸ ਕਰਕੇ ਕਹਿੰਦੀ ਮਨਿੰਦਰ ਵਾਸਤੇ, ਸਾਰੇ ਹੀ ਖਾਵਾਂਗੇ।
ਹਾਂ ਮਨਿੰਦਰ, ਆਹੋ ਮੇਰਾ ਨਾਮ ਹੀ ਬਦਨਾਮ ਕਰ ਦਿੰਦੇ ਆ।
ਮਨਿੰਦਰ ਤਾਂ ਪਤਾ ਨਹੀਂ ਇੱਕ ਖਾਊ ਕਿ ਨਾ ਖਾਊ ਇਹ ਤਾਂ। ਹਾਂ,
ਮੈਨੂੰ ਤਾਂ ਵੈਸੇ ਹੀ ਮਿੱਠਾ ਬਹੁਤ ਘੱਟ ਪਸੰਦ ਆ, ਹਮ ਤਾਂ ਬਹੁਤ ਘੱਟ ਮਿੱਠਾ ਖਾਤੇ ਹੈ।
ਗੱਲ ਤਾਂ ਉਹੀ ਹੈ ਨਾ ਹਨਾ।
ਹੂੰ, ਹੋਰ
ਮਿੱਠਾ ਖਾ ਕੇ ਤਾਂ ਮਗਰ
ਜਰਨੈਲ ਖਾ ਲੂਗਾ ਹੈ। ਰਣਜੀਤ ਕੁਰੇ
ਸਾਨੂੰ ਕੋਈ ਚੱਕਰ ਨਹੀਂ ਗਏ।
ਮਗਰ ਮਿੱਠਾ ਖਾ ਕੇ ਮਗਰ ਮਗਰ
ਖਾਵੇਂਗੀ ਪੂੜੇ?
ਪੂੜੇ ਬਣਾ
ਲੈ ਜਦੋਂ ਬੜੇ ਹੋਣਗੇ ਕਿੱਥੇ ਰਿਹਾ ਜਾਊਗਾ ਫਿਰ।
ਇਹ ਤਾਂ ਭੁੱਖੜਾ ਹੈ, ਇਹ ਤਾਂ ਕੁਝ ਮਰਜ਼ੀ ਦੇ ਦਿਓ।
ਖੀਰ ਖਾ ਲਓ ਨਾ ਪੂੜੇ ਤਾਂ।
ਖੀਰ।
ਰਣਜੀਤ ਕੌਰ ਤਾਂ ਖਾਂਦੀ ਨਹੀਂ ਕਿਉਂਕਿ ਇਹ ਦਵਾਈ ਖਾਈ ਜਾਂਦੀ ਹੈ ਤੇ ਸੱਟਾਂ ਵੱਜੀਆਂ।
ਨਹੀਂ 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 ਨਹੀਂ, ਦਵਾਈ ਇੱਕ ਦਿਨ
ਨਾ ਨਾ, ਪੰਜੀਰੀ ਦੀ ਲੋੜ ਹੈ।
ਇਹ ਤਾਂ ਨਹੀਂ ਖਾਂਦੀ, ਇਹਨੂੰ ਮੀਂਹ ਤੋਂ ਪੂਰੀ ਨਕਸ਼ਣ ਆ ਇਹਦੇ ਨਾਲ ਹੋਈ।
ਨਾ ਖਾਊਂਗੀ।
ਇਹਨੂੰ ਇਹਨੂੰ ਮੀਂਹ ਦੇ ਇੰਜੈਕਸ਼ਨ
ਸਹੀ ਗੱਲ ਆ, ਮੀਂਹ ਚ ਡਿੱਗ ਪੈਂਦੀ ਹੈ।
ਨਹੀਂ, ਮੇਰੀ ਗੱਲ ਸੁਣੋ, ਦਵਾਈ ਇੱਕ ਦਿਨ ਛੱਡ ਦਾਂਗੇ ਆਪਾਂ, ਪੂੜੇ ਜ਼ਰੂਰ ਖਾ ਲਾਂਗੇ।
ਹੂੰ,
ਉਹ ਤਾਂ ਹੋਰ ਸੱਟਾਂ ਤਾਂ ਮੈਂ ਦਿਖਾਈਆਂ ਹੋਈਆਂ ਕਿ ਆ ਦੇਖੋ ਕਿੰਨੇ ਬੁਰਾ
ਸੱਟਾਂ ਵੀ ਕਿੰਨੀਆਂ ਵੱਜੀਆਂ ਐ। ਹਾਂ, ਸੱਟਾਂ ਨੂੰ ਦੇ ਦੇ
ਉਹ ਦੇਖੋ ਜੀ,
ਹਾਲ ਹੈ।
ਉਹ ਛੰਨੋ ਨੂੰ ਦੇਖ ਲੈ, ਕੋਈ ਪਰਵਾਹ
ਆਹੋ ਹੈ।
ਤਾਂ ਬਾਹਰ ਬਾਹਰ।
ਨਹੀਂ ਉਹ ਛੰਨੋ ਨੂੰ। ਉਹ ਦੇਖੀ ਮੌਜਾਂ ਨਾਲ ਉਹ ਪਈ ਸੁੱਤੀ ਦੇਖੀ।
ਉਹ ਪਈ ਹੈ ਵਿਚਾਰੀ।
ਹਾਲ ਚਾਲ ਪੁੱਛਿਆ ਕਰੋ।
ਇਹਨੂੰ ਕੋਈ ਮੀਂਹ ਦਾ ਨਹੀਂ, ਕੋਈ ਪੂੜਿਆਂ ਦਾ ਨਹੀਂ, ਕੋਈ ਖਾਣ ਦਾ ਨਹੀਂ ਵਿਚਾਰੀ ਨੂੰ।
ਇਹ ਝਰੀਟਾਂ ਹੀ ਆ, ਸੱਟਾਂ ਨਹੀਂ ਬਾਹਰ ਤਾਂ ਬੈਠ।
ਤੁਹਾਨੂੰ ਬਾਹਰ ਦਾ ਮੌਸਮ ਦਿਖਾ ਕੇ ਲਿਆਉਣੇ ਸੀ। ਦੇਖੋ ਜੀ, ਝੜੀ ਲੱਗੀ ਹੋਈ ਆ, ਮੀਂਹ ਪੈ ਰਿਹਾ। ਵੈਸੇ ਮੈਨੂੰ ਤਾਂ ਮੀਂਹ ਦਾ ਮੌਸਮ ਨਾ ਬਹੁਤ ਜ਼ਿਆਦਾ ਪਸੰਦ ਹੈ। ਮੈਨੂੰ ਤਾਂ ਮੀਂਹ 'ਚ ਨਹਾਉਣਾ, ਮੀਂਹ 'ਚ ਕਿਤੇ ਜਾਣਾ, ਬਾਹਰ ਡਰਾਈਵ ਕਰਨਾ ਹਨਾ, ਮੈਨੂੰ ਸਾਰਾ ਕੁਝ ਬਹੁਤ ਵਧੀਆ ਲੱਗਦਾ ਹੈ। ਦੱਸੋ ਬਈ ਕਿਹਨੂੰ ਕਿਹਨੂੰ ਮੀਂਹ ਦਾ ਮੌਸਮ ਵਧੀਆ ਲੱਗਦਾ ਹੈ, ਮੀਂਹ ਸੋਹਣਾ ਲੱਗਦਾ ਹੈ? ਤੇ ਇੱਕ ਦੇਖੋ ਇੱਧਰ ਉੱਠਣ ਲੱਗੀ ਨੇ, ਚੂੜੀ ਟੁੱਟ ਗਈ ਮੇਰੀ ਤੇ ਚੂੜੀ ਵੱਜ ਗਈ ਮੇਰੇ ਹੱਥ ਤੇ। ਆ ਦੇਖੋ ਖੂਨ ਨਿਕਲੀ ਜਾਂਦਾ। ਹੂੰ, ਤੇ ਨਾਲ ਦੱਸੋ ਮੇਰੀਆਂ ਚੂੜੀਆਂ ਕਿਵੇਂ ਲੱਗਦੀਆਂ ਨੇ? ਮੈਨੂੰ ਕੰਚ ਦੀਆਂ ਚੂੜੀਆਂ ਦਾ ਬਹੁਤ ਸ਼ੌਂਕ ਆ ਤੇ ਮੇਰੇ ਨਾ ਇੱਕ ਦਿਨ ਬਹੁਤ ਮਨ ਕੀਤਾ ਵੀ ਮੈਂ ਚੂੜੀਆਂ ਲੈ ਕੇ, ਫਿਰ ਮੈਂ ਤਿੰਨ ਚਾਰ ਡੱਬੀਆਂ ਲੈ ਕੇ ਆਈ ਚੂੜੀਆਂ ਦੇ ਕੰਚ ਦੀਆਂ, ਇੱਕ ਲਾਲ ਰੰਗ ਦੀਆਂ, ਹਰੀਆਂ ਰੰਗ ਦੀਆਂ ਤੇ ਆਹ ਕਲਰ। ਤੇ ਹਜੇ ਮੈਂ ਹੋਰ ਸੋਚ ਰਹੀ ਵੀ ਹੋਰ ਲੈ ਕੇ ਆਵਾਂ। ਮੈਨੂੰ ਕੰਚ ਦੀਆਂ ਚੂੜੀਆਂ ਬਹੁਤ ਜ਼ਿਆਦਾ ਪਸੰਦ ਆ, ਬਾਹਲੀਆਂ ਜ਼ਿਆਦਾ। ਜੇ ਕਿਸੇ ਮੈਨੂੰ ਗਿਫਟ ਕਰਨਾ ਹੋਵੇ ਤਾਂ ਕੰਚ ਦੀਆਂ ਚੂੜੀਆਂ ਜ਼ਰੂਰ ਕਰ ਸਕਦਾ ਮੈਨੂੰ, ਕਿਉਂਕਿ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦੀਆਂ ਨੇ ਕੰਚ ਦੀਆਂ ਚੂੜੀਆਂ ਤੇ ਮੇਰੇ ਕੋਲ ਬਹੁਤ ਪਈਆਂ ਨੇ। ਪਹਿਲਾਂ ਆਪਾਂ ਹੱਥ ਧੋ ਲਈਏ ਖੂਨ ਵਾਲਾ। ਦੇਖੋ ਇੱਥੇ ਵੱਜ ਗਈ, ਇੱਕ ਮਿੰਟ। ਹੂੰ, ਵੈਸੇ ਚੱਲ ਨਾ ਆਪੇ ਸੈੱਟ ਹੋ ਜੂਗਾ, ਐਡਾ ਕੋਈ ਬਾਹਲਾ ਕੋਈ ਫੱਟ ਨਹੀਂ ਖੁੱਲਿਆ। ਚਲੋ ਜੀ। ਹਾਂਜੀ ਦੋਸਤੋ, ਦੇਖੋ ਮੀਂਹ ਸਾਡੇ ਕਿੱਦਾਂ ਪਈ ਜਾਂਦਾ। ਮੀਂਹ 'ਚ ਜਾ ਕੇ ਬਾਹਰ ਦਿਖਾਵਾਂ, ਪਰ ਰਹਿਣ ਦੋ, ਭੇਜਾਂਗੇ ਸਾਰੇ ਆਪਾਂ। ਠੀਕ ਹੈ ਜੀ, ਜਿਹੜੇ ਹੁਣ ਤੁਸੀਂ ਆਂਟੀ ਨਾਲ ਮਿਲ ਮਿਲ ਲਿਓ ਹਨਾ, ਤੇ ਹੁਣ ਹਰਪ੍ਰੀਤ, ਨਵੀਨ ਤੇ ਇੱਕ ਹੋਰ ਸਾਡੇ ਨਾਲ ਨਵੇਂ ਆਰਟਿਸਟ ਜੁੜੇ ਆ, ਇੱਕ ਮੁੰਡਾ ਜੁੜਿਆ ਨਵਾਂ, ਤੇ ਅਸੀਂ ਉਹਨਾਂ ਨਾਲ ਫਿਰ ਗੱਲਬਾਤ ਕਰਾਵਾਂਗੇ, ਉਹਨਾਂ ਨਾਲ ਮਿਲਾਵਾਂਗੇ। ਉਹਨਾਂ ਟਾਈਮ ਲਈ ਬਾਏ ਬਾਏ। ਸੱਚ ਇੱਕ ਗੱਲ ਹੋਰ ਮੈਨੂੰ ਯਾਦ ਆਈ, ਤੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਮੀਂਹ ਪੈਂਦਾ ਹੁੰਦਾ ਸੀ ਗਲੀਆਂ 'ਚ ਨਾ, ਵੀ ਹੁਣ ਤਾਂ ਨਾ ਵੀ ਬਹੁਤ ਮਾਹੌਲ ਚੇਂਜ ਹੋ ਗਿਆ ਨਾ ਅੱਗੇ ਨਾਲੋਂ। ਵੀ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਮਤਲਬ ਪਿੰਡਾਂ 'ਚ ਹਨਾ ਵੀ ਜਿਹੜੇ ਗਲੀ ਦੇ ਜਿੰਨੇ ਮੁੰਡੇ ਕੁੜੀਆਂ ਹਨਾ ਸਾਰੇ ਭੈਣ ਭਰਾ ਹੁੰਦੇ ਸੀਗੇ, ਤੇ ਕੋਈ ਅੱਗੇ ਨਹੀਂ ਮਤਲਬ ਇਦਾਂ ਕਰਦਾ ਸੀ ਜਵਾਕਾਂ ਨੂੰ ਬਾਹਰ ਨਹੀਂ ਜਾਣ ਦਿੰਦਾ ਸੀ, ਤੂੰ ਇਹਦੇ ਨਾਲ ਨਹੀਂ ਖੇਡਣਾ, ਜਾਂ ਵੀ ਉਦੋਂ ਕੋਈ ਵੀ ਜ਼ਿਆਦਾ ਮਤਲਬ ਕਿ ਜਿਵੇਂ ਅੱਜ ਕੱਲ੍ਹ ਡਰ ਰਹਿੰਦਾ ਨਾ, ਬੱਚੇ ਚੱਕੇ ਜਾਂਦੇ ਨੇ, ਸੌ ਕੁਛ ਹੋ ਜਾਂਦਾ ਨਾ, ਉਦੋਂ ਇਹ ਜਿਹਾ ਕੁਛ ਨਹੀਂ ਹੁੰਦਾ ਸੀਗਾ। ਮਾਂ ਆਪਦੇ ਆਪਦੇ ਘਰੇ ਕੰਮ ਕਰੀ ਜਾਂਦੀਆਂ ਜਾਂਦੀਆਂ ਤੇ ਜਵਾਕ ਬਾਹਰ ਖੇਡੀ ਜਾਂਦੇ ਗਲੀ 'ਚ, ਪਾਣੀ 'ਚ, ਮਤਲਬ ਗਲੀ 'ਚ ਇੰਨਾ ਨਾ ਪਾਣੀ ਖੜ ਜਾਂਦਾ, ਚਿੱਕੜ 'ਚ ਤਿਲਕਦੇ ਡਿੱਗਦੇ ਹਨਾ, ਤੇ ਪੈਰ ਪੈਰ ਮਾਰ ਕੇ ਤੇ ਪਾਣੀ ਵਿੱਚ ਜਾਂਦੇ ਹਨਾ। ਬਹੁਤ ਯਾਦ ਆਉਂਦਾ ਉਹ ਸਾਰਾ ਕੁਛ ਹਨਾ, ਇੰਨਾ ਖੇਡਦੇ ਸੀ, ਇੰਨਾ ਖੇਡਦੇ। ਹੁਣ ਅੱਜ ਕੱਲ੍ਹ ਤਾਂ ਮੈਂ ਤਾਂ ਕਦੇ ਨਹੀਂ ਕੋਈ ਦੇਖਿਆ ਸਾਡੇ ਪਿੰਡ 'ਚ ਜਵਾਕ ਵੀ ਹਾਂ ਵੀ ਜਵਾਕ ਗਲੀ ਦੇ ਇਕੱਠੇ ਹੋ ਕੇ ਖੇਡੀ ਜਾਂਦੇ ਆ ਮੁੰਡੇ ਕੁੜੀਆਂ, ਖਾਸ ਕਰ ਮੁੰਡੇ ਕੁੜੀ ਇਕੱਠੇ ਤਾਂ ਹੁਣ ਜਮੀ ਨਹੀਂ ਖੇਡਦੇ। ਕੁੜੀਆਂ ਅੱਡ ਖੇਡ ਲੈਣ, ਮੁੰਡੇ ਅੱਡ ਖੇਡ ਲੈਣ, ਦੋ ਕੁ ਸਹੇਲੀਆਂ ਹੁੰਦੀਆਂ ਨੇ, ਉਹਦੇ ਘਰੇ ਵਗ ਜਾਂਦੇ, ਉਹਦੇ ਘਰੇ ਆ ਜਾਂਦੀ ਹੈ ਨਾ। ਹੁਣ ਤਾਂ ਬਸ ਆਹੀ ਕੁਛ ਰਹਿ ਗਿਆ, ਮਤਲਬ ਸਾਰਾ ਬਚਪਨ ਬੱਚਿਆਂ ਦਾ ਖਰਾਬ ਹੋ ਗਿਆ ਨਾ। ਤੇ ਮਤਲਬ ਕਿ ਹਰ ਇੱਕ ਚੀਜ਼ ਨਾਲ ਬਹੁਤ ਯਾਦ ਜੁੜੀ ਹੁੰਦੀ, ਮੀਂਹ ਮੀਂਹ 'ਚ ਮਤਲਬ ਖੇਡਣਾ, ਨੱਚਣਾ, ਕੁੱਦਣਾ ਬੜਾ ਯਾਦ ਆਉਂਦਾ ਸੱਚੀ। ਦੱਸੋ ਸਾਰਿਆਂ ਨੇ ਆਪਦਾ ਮਤਲਬ ਮਤਲਬ ਜਿਹੜੇ ਸਾਡੇ ਹਾਣ ਦੇ ਬੱਚੇ ਨੇ ਜਾਂ ਸਾਡੇ ਤੋਂ ਵੱਡੇ ਨੇ, ਵੀ ਉਹਨਾਂ ਦੇ ਕੀ ਯਾਦਾਂ ਜੁੜੀਆਂ ਹੋਈਆਂ ਨੇ ਸਾਉਣ 'ਚ ਮੀਂਹ ਨਾਲ, ਮੀਂਹ 'ਚ ਗਲੀਆਂ 'ਚ ਕਿਵੇਂ ਖੇਡਦੇ ਸੀ, ਕੀ ਸਭ ਦਾ ਐਕਸਪੀਰੀਅੰਸ ਰਹਿੰਦਾ। ਸਾਨੂੰ ਸਾਰੇ ਆਪਦੀ ਆਪਦੀ ਇੱਕ ਯਾਦ ਜ਼ਰੂਰ ਦੱਸੋ ਕਮੈਂਟਾਂ 'ਚ, ਠੀਕ ਹੈ ਜੀ।
ਹਾਂਜੀ, ਕੀ ਕਰੀਏ ਨੇ ਮਨਿੰਦਰ ਜੀ?
ਅਸੀਂ ਜੀ ਹੁਣ ਆਪਣੇ ਕਹਿੰਦੇ ਆ ਸ਼ੰਨੋ ਵਾਸਤੇ ਖਾਣਾ ਬਣਾਉਣੇ ਆ, ਉਹਨੂੰ ਲੱਗੀ ਆ ਭੁੱਖ, ਤੇ ਆ ਦੇਖੋ ਬੜੀਆਂ ਉਹਦੇ ਵਾਸਤੇ ਭਿਉਂਤੀਆਂ ਸੀ, ਇਹਨੂੰ ਪੋਲੀਆਂ ਕੀਤੀਆਂ ਪਹਿਲਾਂ, ਹੁਣ ਇਹ ਬੜੀਆਂ ਪਾਵਾਂਗੇ ਆਪਾਂ ਇਹਨੂੰ। ਤੇ ਮਤਲਬ ਬੜੀਆਂ ਜ਼ਿਆਦੇ ਆ, ਘੱਟ ਪਾਈਏ ਥੋੜ੍ਹੀਆਂ ਬੜੀਆਂ ਕੱਢ ਦਿੰਦੇ ਆ, ਪਾ ਦਿੰਦੇ ਵਿੱਚ ਤੇ ਰੱਖ ਦੇ, ਬਾਅਦ ਚ ਪਾ ਦਾਂਗੇ ਇਹਨੂੰ। ਹੁਣ ਇਹਦੇ ਵਿੱਚ ਪਾਉਣੇ ਆਪਾਂ ਦਹੀਂ, ਕਿਉਂਕਿ ਇਹ ਖਾਂਦੀ ਹੈ ਜੀ ਦਹੀਂ ਦਹੀਂ ਦਹੀਂ। ਦਹੀਂ ਵੀ ਸ਼ਾਇਦ ਥੋੜੀ ਪਤਲੀ ਕਰਕੇ ਪਾਉਣੀ ਪਊਗੀ। ਇੱਕ ਮਿੰਟ, ਉਹਦਾ ਖਾਣਾ ਜਵਾਕ ਦਾ ਅਸੀਂ ਤਿਆਰ ਕਰਦੇ ਛੋਟੇ ਦਾ। ਹੂੰ ਦੇਖੋ ਜੀ, ਥੋੜੇ ਥੋੜੇ ਪਾਣੀ ਪਾ ਦਈਏ ਤੇ ਮਾੜਾ ਜਿਹਾ, ਬਾਹਲਾ ਗਾੜਾ ਜਿਹਾ ਹੋ ਜਾਊਗਾ। ਲਓ ਜੀ, ਇਹ ਹੋ ਗਿਆ ਰੈਡੀ ਅਭੀ। ਹੁਣ ਆਪਾਂ ਇਹ ਪਾ ਦਈਏ ਜਾ ਕੇ ਆਪਣੇ ਡੌਗੀ ਨੂੰ। ਆ ਜਾਓ, ਹੁਣ ਆਪਾਂ ਡੌਗੀ ਨੂੰ ਪਾਉਣੇ ਆ ਜੀ ਖਾਣਾ। ਓਏ ਸ਼ੰਨੂ,
ਹਨਾ ਮਨਿੰਦਰ, ਇਹਨੂੰ ਰਣਜੀਤ ਕੌਰ ਨੂੰ ਜਦੋਂ ਕਹਿੰਦੇ ਮੇਰੀ ਚਾਚੀ ਸੱਸ ਨੂੰ ਤੂੰ ਵੀ ਸੱਦ ਲੈਣੇ ਆ।
ਹਾਂ ਉਹ ਤੇ ਮੇਰੇ ਤੇ ਲਾਡੀ ਦੀ ਗੱਲ ਹੋ ਜੂਗੀ। ਸ਼ੰਨੂ ਪੁੱਤ ਆ ਜਾਓ, ਚੀਜੀ ਖਾ ਲਓ, ਚੀਜੀ ਖਾ ਲਓ ਨੀ ਮੇਰੇ ਪੁੱਤ, ਚੀਜੀ ਖਾ ਲਓ, ਚੀਜੀ ਖਾ ਲਓ, ਚੀਜੀ ਖਾ ਲਓ।
ਐ ਮੀਂਹ ਬਾਹਲਾ ਪਈ ਜਾਂਦਾ ਬਾਹਰ ਤਾਂ।
ਹਾਏ ਨੀ ਭੁੱਖ ਲੱਗੀ ਸੀ ਨੀ।
ਸੀਨ ਜ਼ਿਆਦੇ ਪਈ ਜਾਂਦਾ।
ਹਾਂਜੀ, ਸਾਡੇ ਕਾਕੂ ਨੂੰ ਭੁੱਖ ਲੱਗੀ ਸੀ, ਹਨਾ ਕਾਕੂ?
ਇੱਥੇ ਖੜ ਜਾਂਦੀ ਆ।
ਉਹ ਲਾਉਂਦੀ ਨਹੀਂ, ਮੈਂ ਤਾਂ ਆਵੇ ਮੈਂ
ਦੇਖੀ ਕਿੱਡੀ ਭੁੱਖ ਲੱਗੀ ਸੀ, ਦੇਖੀ।
ਮੈਂ ਤਾਂ ਰੈਡੀ ਹਾਂ, ਆਪਾਂ ਤਾਂ ਬੈਠਣਾ ਹੀ ਹੈ।
ਹੂੰ ਖਾ ਲੋ ਖਾ ਲੋ ਖਾ ਲੋ ਖਾ ਲੋ, ਚੀਜ਼ੀ ਖਾ ਲੋ।
ਅੱਛਾ, ਨੋ ਦਾ ਛੱਲਾ ਜਿਹਾ ਭਿੱਜੂਗਾ ਗਾਲ ਵਾਲਾ।
ਇਹ ਤਾਂ ਹੀ ਕਰਦੀ ਆ, ਇਹ ਸਾਰਾ ਮੂੰਹ ਲਵੇਟ ਲੂਗੀ ਉਹਨਾਂ ਉਹਦਾ ਮੂੰਹ ਪੂੰਝਣਾ ਪਊਗਾ ਇਹਦਾ।
ਇਹਦਾ ਹੈਂਕੀ ਆਹ।
ਹਾਂ, ਇਹਦੇ ਮੂੰਹ ਪੂੰਝ ਕੇ ਉਸ ਵਿੱਚ। ਚੱਲ ਆਟੋ ਅਸੀਂ ਸੀਨ ਲਾ ਲੈਂਦੇ ਆ, ਤੂੰ ਇਹਦੇ ਮੂੰਹ ਪੂੰਝ ਕੇ। ਇਹ ਹੁਣ ਨਾ ਮੈਨੂੰ ਪਤਾ ਲੈ ਉਹ ਪੋਟੀ ਕਰੂਗੀ ਉਹਨਾਂ ਖਾ ਕੇ, ਇਹਨੂੰ ਵਿੱਚ ਹੀ ਤਾੜਦੀ, ਇਹਦੇ ਮੂੰਹ ਪੂੰਝਦੀ ਇਹਦੇ ਤੌਲੀਏ ਨਾਲ।
ਚੱਲ ਬਾਹਰ ਹੀ ਫਿਰਦੀ ਰਹਿੰਦੇ।
ਨਾ ਵਿੱਚ ਹੀ ਤਾੜਦੀ ਬਸ, ਜੋ ਖਾ ਗਈ ਮੂੰਹ ਪੂੰਝ ਕੇ ਵਿੱਚ ਤਾੜਦੀ ਇਹਦੇ। ਅਸੀਂ ਹੁਣ ਸੀਨ ਲਾ ਲੈਂਦੇ ਆ, ਹਨਾ ਜੀ ਆਂਟੀ? ਸਾਡੀ ਆਂਟੀ ਵਿਚਾਰੀ ਘਾਬਰ ਰਹੀ ਆ, ਕਹਿੰਦੀ ਸੀਨ ਕੱਢ ਲਓ, ਸੀਨ ਕੱਢ ਲਓ ਕਹਿੰਦੀ,
ਹੋਰ ਮੈਨੂੰ ਆਇਆ ਵੀ ਚੱਲ ਮੀਂਹ ਪਈ ਜਾਂਦਾ ਵੀ ਚੱਲ ਟਾਈਮ ਸਿਰ ਨਾ ਕੰਮ ਨਿਬੜ ਜੇ, ਤੇ ਇਹਨਾਂ ਨੇ ਵੀ ਵਿਚਾਰੀਆਂ ਨੇ ਫਿਰ ਜਾਣਾ ਹੁੰਦਾ।
ਦੋ ਚਾਰ ਨਿਕਲ ਜਾਣ।
ਚੱਲ ਸਾਡਾ ਤਾਂ ਕੋਈ ਨਹੀਂ ਨਾ ਜਾਣ।
ਹਾਂ, ਅਸੀਂ ਕਰਦੇ ਹਾਂ ਸੀਨ, ਬਾਈ ਲਾ ਦੂਗਾ ਸੀਨ ਸਾਡਾ, ਬਿੱਲਾ ਬਾਈ ਲਾ ਦੂਗਾ। ਲਾਡੀ ਵਿਚਾਰਾ ਆਇਆ, ਗਲੀ 'ਚ ਇੰਨਾ ਜ਼ਿਆਦਾ ਪਾਣੀ, ਮਸਾਂ ਗੱਡੀ ਨੂੰ ਅੰਦਰ ਲੈ ਕੇ ਆਇਆ। ਸ਼ੈਫ ਨੂੰ ਦਵਾਈ ਦਵਾਉਣ ਗਿਆ ਸੀ, ਸ਼ੈਫੂ ਬਿਮਾਰ ਹੋਈ ਪਈ ਸੀ ਤੇ ਉਹਦੇ ਬੋਤਲਾਂ ਲੱਗ ਰਹੀਆਂ, ਪੰਜ ਛੇ ਦਿਨ ਹੋ ਗਏ ਤੇ ਉੱਥੋਂ ਆਇਆ। ਹੁਣ ਅਸੀਂ ਦਿਖਾਉਣੇ ਆ ਗਲੀ ਵੀ ਪੂਰੀ ਐਂ ਜਿਵੇਂ ਨਦੀ ਨਹੀਂ ਬਹਿ ਰਹੀ ਹੁੰਦੀ, ਐਂ ਹੋ ਗਿਆ, ਡੁੱਬਣ ਤੇ ਹੋ ਗਿਆ ਬਠਿੰਡਾ।
ਪਾਣੀ ਬੜਾ
ਹਾਂ, ਪਾਣੀ ਬਾਹਲਾ ਆ। ਦੇਖੋ ਇੱਧਰ ਬੈਕ ਕਰਕੇ ਮੋੜੂਗਾ ਗੱਡੀ, ਆ ਦੇਖੋ ਕਿੰਨਾ ਪਾਣੀ ਆ। ਆਜੋ, ਸਿੱਧੀ ਨਹੀਂ ਲੰਘਦੇ, ਬੈਕ ਕਰਕੇ ਹੀ ਅੰਦਰਾਂ ਜਾਂਦੀ ਹੈ ਇਹ।
ਇੱਧਰ ਆ ਕੇ ਮੇਰੇ ਕੋਲ ਨਾਲ ਬੈਗ ਆਈ ਸਿੱਧੀ ਉਹ ਘੱਟ ਪਾਣੀ ਆਉਂਦੀ ਹੈ।
ਹਾਂ ਹਾਂ
ਹੁਣ ਆਈਂ ਦੱਸੀ ਜਾਂਦੇ।
ਹਾਂ, ਐਂ ਹੁਣ ਤਾਂ ਕੱਢ ਲੂਗਾ, ਹੁਣ ਤਾਂ ਦਿਸ ਜਾਂਦਾ ਉਹਨੂੰ ਮੂਹਰੇ ਕੈਮਰੇ 'ਚ, ਹੁਣ ਤਾਂ ਕਰ ਲਾ ਲੂਗਾ ਅੰਦਰ। ਹੁਣ ਉੱਥੇ ਫਿਰ ਉੱਥੇ ਖੜਾ ਨਹੀਂ ਸਕਦਾ ਨਾ ਬਾਹਰ, ਚਿੱਕੜ ਬਾਹਰ, ਪਾਣੀ ਉੱਥੇ ਵੀ ਹੋਇਆ ਪਿਆ ਨਾ। ਹਾਂ, ਉੱਥੇ ਚਿੱਕੜ ਵਾਲਾ ਹੋਇਆ ਪਿਆ ਇੱਥੇ ਤਾਂ, ਸਾਰੀ ਗੱਡੀ ਖਰਾਬ ਕਰ ਦੇਣਗੇ। ਆ ਜਾਓ ਜੀ, ਆ ਜਾਓ ਜੀ, ਆ ਜਾਓ।
ਬੰਦ ਹੋ ਗਈ ਹੈ।
ਬੰਦ ਹੋ ਗਈ ਸੀ ਨਾ। ਆ ਜਾਓ, ਆ ਜਾਓ ਬਾਹਰ। ਦੰਦ ਜਿਹੇ ਕੀ ਕੱਢਦੇ ਹੋ? ਇਹ ਟਾਈਮ ਹੈ ਕੋਈ ਸ਼ੂਟ ਦਾ? ਹਾਂਜੀ, ਇਹ ਕੋਈ ਟਾਈਮ ਹੈ ਸ਼ੂਟ ਦਾ? ਪਤਾ ਆਂਟੀ ਲੜ ਰਹੇ ਨੇ।
ਆਂਟੀ ਤਾਂ ਲੜੀ ਜਾਂਦੀ ਐ।
ਹਾਂ, ਸ਼ੈਫ ਨੂੰ ਕੱਢੋ ਬਾਹਰ। ਸ਼ੈਫੂ।
GOOD NEWS ਹੈ ਇੱਕ।
ਹਾਂ
ਸਭ ਠੀਕ ਹੋ ਗਿਆ ਆਪਣਾ।
ਹਾਂ, ਠੀਕ ਹੋ ਗਿਆ, ਚਲੋ ਵਧੀਆ ਫਿਰ ਤਾਂ।
ਚੱਲ ਜਾਬੂ ਚੱਲ, ਆ ਜਾ ਬਾਹਰ।
ਬਾਹਰ ਆ ਜਾਓ। GOOD NEWS ਵਧੀਆ ਕਿ ਹੁਣ ਠੀਕ ਹੈ ਬਿਲਕੁਲ।
ਗੁੱਡ ਨਿਊਜ਼ ਇਹ ਹੈ ਕਿ ਜਿਹੜੀ
ਹਾਂ
ਜਿਹੜੀ ਇਨਫੈਕਸ਼ਨ ਅੱਠ ਪਰਸੈਂਟ ਸੀਗੀ ਉਹ ਰਹਿ ਗਈ ਤਿੰਨ ਪੁਆਇੰਟ ਨੌ, ਤੇ ਪੰਜ ਤੱਕ ਖਤਰਾ ਸੀ, ਪੰਜ ਤੋਂ ਨੀਚੇ ਆ ਗਈ, ਤੇ ਤਾਂ ਕਰਕੇ GOOD NEWS ਹੈ।
ਹਾਂ, ਅੱਛਾ, ਹੂੰ ਹੂੰ
ਤਿੰਨ ਦਿਨਾਂ ਦਾ ਚੈੱਕਅਪ ਹੋਰ ਚੱਲੂਗਾ, ਇਸ ਤੋਂ ਬਾਅਦ ਵਿੱਚ ਫਿਰ ਇਹ ਫ੍ਰੀ ਹੈ, ਫਿਰ ਇਹਦੇ ਬੋਤਲਾਂ ਬੋਤਲਾਂ ਨਹੀਂ ਲੱਗਣੀਆਂ। ਜਿਹੜੀ ਇਹਨੂੰ ਕੁਝ ਵੀ ਖਵਾ ਦਿਓ, ਪਨੀਰ ਖਾਂਦੀ ਹੈ ਪਨੀਰ ਖਵਾ ਦਿਓ, ਠੀਕ ਹੈ, ਤੇ ਆਂਡੇ, ਲੱਡੂ ਵਗੈਰਾ, ਕੋਈ ਮਿੱਠਾ ਖਾਂਦੀ ਹੈ, ਕੁਝ ਮਰਜ਼ੀ। ਸ਼ੂਗਰ ਘੱਟ ਹੈ ਥੋੜਾ ਜਿਹਾ ਇਹਦਾ,
ਇਹਦਾ ਸ਼ੂਗਰ ਘਟ ਗਿਆ, ਇਹ ਸਾਰਾ ਟੱਬਰ ਨੂੰ ਸ਼ੂਗਰ ਦੀ ਪ੍ਰੋਬਲਮ ਹੋ ਗਈ ਹੈ।
ਸ਼ੂਗਰ ਘੱਟ ਗਿਆ ਇਹਦਾ।
ਤੁਸੀਂ ਐਂ ਦੇਖੋ, ਅਸੀਂ ਦਸ ਮਿੰਟ ਦੀ ਵੀਡੀਓ ਕੱਢਦੇ ਪਿੱਛੇ ਜਾਣ ਪਿੱਛੇ ਉਹ ਸਾਰੇ ਭਿੱਜ ਗਏ।
ਦਸ ਮਿੰਟ ਹਾਂ
ਨਵੀਨ ਤੇ ਕੀ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਘਰੇ ਘਰੇ ਸੀਨ ਫੋਨ ਤੇ ਕੱਢ ਲਿਓ। ਕਹਿੰਦੇ ਨਾ ਹਰਪ੍ਰੀਤ ਕਹਿੰਦੀ ਕਹਿੰਦੀ ਅਸੀਂ ਨਾ ਵੀ ਅਸੀਂ ਚੱਲ ਵੀ ਸਾਰੇ ਸੀਨ ਫੋਨ ਤੇ ਹੋਈ ਜਾਂਦੇ, ਅਸੀਂ ਪਾਰਕ ਚਲਾਉਣ ਜਾਂਦੇ ਆ ਤੇ ਪਾਰਕ ਚ ਵਾਗੇ ਤੇ ਮੀਂਹ ਲੈ ਪਿਆ।
ਹਾਂ, ਕਾਕਰੋਚ
ਹੁਣ ਕੀ ਕਰੀਏ ਫਿਰ?
ਕੋਈ ਨਹੀਂ ਆਈ ਜਾਂਦੇ, ਚੱਲ ਕੋਈ
ਤੇ ਉੱਥੇ ਜਾ ਕੇ ਖੜ ਕੇ ਮੈਂ ਕਹਿੰਦੀ ਦੀਦੀ ਅੱਧਾ ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ। ਮੈਂ ਕਿਹਾ ਤੈਨੂੰ ਕਿਹਨੇ ਕਿਹਾ ਸੀ ਉੱਧਰ ਜਾਣ ਨੂੰ ਨਾ? ਫਿਰ ਇੱਥੋਂ ਦੀ ਲੰਘੇ ਭਿੱਜੇ ਤਿੰਨੇ ਜਾਣੇ। ਹੁਣ ਕ੍ਰੀਏਟੀਵਿਟੀ ਦਿਖਾਉਂਦੇ ਸੀਗੇ, ਇਹ ਦਿਖਾ ਦੀ ਤੇ ਲੋਕਾਂ ਨੂੰ।
ਕ੍ਰੀਏਟੀਵਿਟੀ ਦਿਖਾਉਂਦੇ ਸੀ, ਆਹ ਦਿਖਾ ਦੇ ਲੋਕਾਂ ਨੂੰ।
ਮੈਂ ਵਿਚਾਰੇ ਕਿਵੇਂ ਮੀਂਹ ਚ ਸਾਰੇ ਕਹਿੰਦੇ ਸੌਣ ਚੜ ਗਿਆ ਸੌਣ।
ਕਹਿੰਦੇ ਸੌਣ ਚੜ ਗਿਆ ਤੇ ਕੰਮ ਖਰਾਬ ਕਰਤਾ ਰੱਬ ਨੇ, ਸਕੂਟਰੀਆਂ, ਸਾਧਨ, ਮੋਟਰਸਾਈਕਲ।
ਹੁਣ ਨਹੀਂ ਸਟਾਰਟ ਹੁੰਦੀ ਆਪਾਂ ਇਹ ਤੋਰੀ ਚੱਲ ਕੇ ਹੁਣ ਇਹਦਾ ਪਾਣੀ ਪੈ ਗਿਆ ਇਹ ਚ।
ਮੈਂ ਤਾਂ ਸਕੂਟਰੀ ਨਹੀਂ ਜਮੀ ਚੱਲਣੀ ਲਾਡੀ ਹੈ ਨਾ,
ਹੈਂ,
ਆ ਦੇ ਪਾਣੀ ਪੈ ਗਿਆ।
ਮੇਰੀ ਸਕੂਟਰੀ ਨਹੀਂ ਚੱਲਣੀ ਜਮੀ ਹੈ ਨਾ।
ਹਾਂ
ਸਕੂਟਰੀ ਤਾਂ ਨਹੀਂ ਚੱਲਣੀ ਤੇਰੀ।
ਹਾਂ
ਤੇ ਤੂੰ ਐਂ ਕਰ, ਉਹ ਸਾਹਮਣੇ ਆਏ ਖੜ, ਸਾਹਮਣੇ ਖਿੱਚੀਏ। ਲਓ ਜੀ,
ਹਾਂ, ਮੇਰਾ ਰੀਲਾਂ ਬਣੀ ਜਾਂਦੀਆਂ ਨੇ।
ਇੱਧਰ ਦੇਖ ਲਓ ਰੀਲਾਂ।
ਉਹ ਇੰਨਾ ਪਾਣੀ ਖੜ ਗਿਆ
ਪਾਣੀ ਤਾਂ ਕੀ ਬੁਰਾ ਹਾਲ ਹੀ ਹੋ ਗਿਆ।
ਮੇਰੀ ਗੱਲ ਸੁਣੋ, ਹੁਣ ਤੁਸੀਂ ਬਲੌਗ ਅੱਛਾ ਮੀਂਹ ਦੇ ਵਿੱਚ ਖੜਾ ਜਾ ਕੇ ਉਹ ਥੰਬਨੇਲ ਹੈ।
ਆ ਤਾਂ ਨਹਿਰ ਆ ਗਈ।
ਹਾਂ, ਉੱਥੇ ਜਾ, ਸਾਹਮਣੇ ਜਾ, ਫਿਰ ਆਪਾਂ ਥੰਬਨੇਲ ਖਿੱਚਦੇ ਆਂ।
ਹਾਏ ਮੈਂ ਭੇਜ ਫਿਰ ਸਾਰੀ ਫਰਾਕ ਜੀ ਭੇਜੂਗੀ, ਭੇਜੂ ਫਰਾਕ ਮੇਰੀ।
ਹੈਂ, ਉਹ ਉੱਪਰ ਕਰ ਲੈ ਫਰਾਕ ਥੋੜੀ ਜੀ।
ਮੈਂ ਕਹੂੰ ਮਨਿੰਦਰ ਕੇ ਜੀ
ਬੱਚੇ ਵੀ ਆਈ ਜਾਂਦੇ, ਦੇਖ ਬੱਚਿਆਂ ਤੋਂ ਤਾਂ ਨਹੀਂ ਤੂੰ ਉਹ
ਛੋਟੇ ਹੁੰਦੇ ਨੇ ਉਹ ਪਾਣੀ 'ਚ ਪੈਰ ਜੇ ਮਾਰ ਦਿੰਦੇ ਐ,
ਨਜ਼ਾਰੇ ਲੈ ਰਹੇ ਬੱਚੇ, ਬੱਚੇ ਵਾਲਾ।
ਉਹ ਅੱਗੇ ਜਾ, ਉਧਰ ਜਾ ਮਨਿੰਦਰ, ਉਧਰ ਸਾਹਮਣੇ
ਪਾਣੀ ਦਾ ਛਿੱਟੇ ਡਾ।
ਇੱਧਰ, ਫਿਰ ਪਾਣੀ ਨਹੀਂ ਨਾ ਦਿਸਣਾ, ਇੱਧਰ ਜੇ ਪਾਣੀ ਦਿਸੂਗਾ।
ਮੈਂ ਤੁਹਾਨੂੰ ਐ ਕਹਿੰਦਾ ਨਾ, ਪਾਣੀ 'ਚ ਕੌਣ ਕੌਣ ਮਿਕਸ ਹੋ ਕੇ ਆਇਆ।
ਮੈਮ ਗਾਣੇ ਬੰਦ ਕਰੋ ਜੀ, ਬਲੌਗ 'ਚ ਗਾਣੇ ਆਈ ਜਾਂਦੇ ਤੁਹਾਡੇ।
ਮੈਂ ਲਾਈਵ ਹੋ ਗਿਆ, ਕਾਪੀਰਾਈਟ ਆ ਗਿਆ।
ਆਹ ਸਹੀ ਆ, ਆਹ ਦੇਖ ਲਓ ਹਾਲ ਕਹਿੰਦੇ ਸ਼ੂਟ ਦਾ, ਇੰਨੀ ਸਟਰਗਲ ਕਰਨੀ ਪੈਂਦੀ ਆ ਬਾਈ, ਦੇਖ ਲਓ ਯਾਰ। ਹੈਂ, ਇੱਧਰ ਦੇਖੋ ਤੁਸੀਂ, ਮੀਂਹ ਦੇ ਵਿੱਚ ਜਦੋਂ ਸ਼ੂਟ ਕਰਨਾ ਪੈ ਜੇ ਨਾ, ਉਦੋਂ ਬੁਰਾ ਹਾਲ ਹੀ ਹੋ ਜਾਂਦਾ। ਲਓ ਜੀ,
ਦੇਖੋ ਜੀ ਸਾਡਾ ਬਲੌਗ ਮੀਂਹ ਦੇ ਵਿੱਚ ਬੁਰਾ ਹਾਲ ਹੋ ਗਿਆ, ਸਾਡਾ ਕੈਮਰਾਮੈਨ ਆਲਸੀ ਬੱਚਾ ਇਹ ਸਾਡਾ, ਤੇ ਅੱਜ ਇਹ ਭਿੱਜ ਗਿਆ ਮੀਂਹ ਦੇ ਵਿੱਚ।
ਪਾਣੀ ਦਾ ਹਾਲ ਦੇਖ ਲਓ ਜੀ, ਪਾਣੀ ਦਾ।
ਸਾਰੇ ਫੁੱਲ ਇੰਜੋਏ ਕਰ ਰਹੇ ਆ ਜੀ, ਫੁੱਲ ਇੰਜੋਏ।
ਹੈ ਉਸੇ ਮੀਂਹ ਚ ਕਿੰਨਾ ਵੀ ਭਿੱਜ ਗਏ।
ਮੈਨੂੰ ਆਦੇ ਪਿੰਡ ਦੀ ਯਾਦ ਆ ਰਹੀ ਹੈ। ਅਸੀਂ ਪਿੰਡ 'ਚ ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਅਸੀਂ ਆਏ ਗਲੀਆਂ 'ਚ। ਆ ਜਾ ਨੀ ਉਰੇ, ਉਧਰ ਬਾਲਾ ਪਾਣੀ ਖੜੇ ਦੀਦੀ। ਆਏ ਪਾਣੀ 'ਚ ਆ ਪਾਣੀ 'ਚ।
ਅਸੀਂ ਨਾ ਇਹਨਾਂ ਨੂੰ ਕਿਹਾ ਸੀ ਵੀ ਅੱਜ ਨਾ ਸ਼ੂਟ ਕਰੋ, ਮਨਿੰਦਰ ਨਹੀਂ ਮੰਨੀ, ਕਹਿੰਦੀ ਸ਼ੂਟ ਕਰਨਾ ਹੀ ਕਰਨਾ, ਕਰਨਾ ਹੀ ਕਰਨਾ। ਹੈਂ, ਦਿਨ ਤਾਂ ਖਰਾਬ ਆ, ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਰੱਬ ਨੇ ਦਿਨ ਖਰਾਬ ਕਰਨਾ।
ਇੰਨਾ ਇੰਨਾ
ਜੁਗਾ ਦੇ ਕੋਣ ਟਾਈਮ ਵੇਸਟ ਕਰੀ ਜਾਂਦੇ ਸੱਚਾ।
ਹਰਪ੍ਰੀਤ, ਤੈਨੂੰ ਤੈਨੂੰ ਮੈਂ ਕੀ ਕਿਹਾ ਸੀ ਫੋਨ ਕਰਕੇ?
ਹਾਂ ਨਹੀਂ, ਵੀਡੀਓ ਦਸ ਮਿੰਟ ਦੀ ਕੱਢਤੀ ਮੈਂ ਇੱਥੇ।
ਤੈਨੂੰ ਫੋਨ ਆਂਟੀ ਆਂਟੀ ਕੀ ਕਿਹਾ ਸੀ ਫੋਨ ਕਰਕੇ?
ਫੋਨ ਕਰਕੇ ਆਏ ਕਿ ਅਸੀਂ ਕੀ ਕਿਹਾ ਸੀ ਮੰਮੀ?
ਵੀ ਇਹ ਛੁੱਟੀ ਕਰ ਦੋ।
ਵੀ ਮੀਂਹ ਬੜਾ ਆਈ ਜਾਂਦਾ, ਝੜੀ ਲੱਗੂਗੀ ਪੂਰੀ ਬਈ,
ਹਾਂ,
ਹਾਂ,
ਵੀ ਕੈਨਸਲ ਕਰ ਦੋ ਅੱਜ।
ਫਿਰ ਹੁਣ ਚੱਲ ਕੋਈ ਗੱਲ ਨਹੀਂ ਕਹਿ
ਅਸੀਂ ਆਖਿਆ ਸੀ ਵੀ ਸ਼ੂਟ ਕੈਨਸਲ ਕਰ ਦਨੇ ਆ, ਵੀ ਜਿਹੜੇ ਆਉਂਦਾ ਉਹਨਾਂ ਨੂੰ ਨਾ ਕਰ ਦਨੇ ਆ।
ਇਹਨੇ ਕਿਹਾ ਮਨਿੰਦਰ ਨੇ, ਨਹੀਂ ਆਂਟੀ ਜੀ ਸ਼ੂਟ ਨਹੀਂ ਕੈਂਸਲ
ਇਧਰ ਦੇਖੋ ਤੁਸੀਂ ਬੱਚੇ।
ਮੰਨੇ ਨਹੀਂ, ਮੰਨੇ ਨਹੀਂ।
ਕਰਨਾ, ਆਪਾਂ ਵੀਡੀਓ ਬਣਾਵਾਂਗੇ। ਤੇ ਹੁਣ ਆਹ ਖੜੀ ਹੈ ਛਤਰੀ ਪਾਣੀ 'ਚ।
ਆ
ਮੈਂ ਮੈਂ ਭਲਾ ਕੀਤਾ, ਭਲਾ ਕੀਤਾ।
ਸਿਰਫ ਦਸ ਮਿੰਟਾਂ ਦਾ ਸੀਨ ਕੱਢਿਆ, ਮੁੜ ਕੇ ਆ ਕੇ ਬਾਹਰ।
ਨਹੀਂ ਨਹੀਂ ਨਹੀਂ, ਹਾਏ ਮੈਂ ਮਰ ਜਾ। ਜਿਹੜੇ ਸਾਡੇ ਤੋਂ ਨਿਕਲੇ ਸੀ ਸੀਨ ਕੱਢ ਕੇ ਕੀਤੀ ਕਰਾਈ ਪਾਣੀ ਚ ਪਾਤੀ।
ਤੋ ਬਹੁਤ ਦੇਖੋ ਬੱਚੇ, ਦੇਖੋ ਮਨਿੰਦਰ, ਬੱਚੇ ਦੇ ਕਿਵੇਂ ਸਟਰਗਲ ਕਰਕੇ ਆ ਰਹੇ ਆ ਵਿਚਾਰੇ ਹੈ।
ਮਨਿੰਦਰ ਨਾਲ ਦੀ ਛਤਰੀ, ਮਨਿੰਦਰ ਵੀ ਸਕੂਲੋਂ ਆਈ ਆ।
ਬਈ
ਉਹ ਦੇਖੋ ਛੁੱਟੀ ਹੋ ਗਈ।
ਚੱਲ ਮੈਂ ਚੜਾ ਕੇ ਲੈ ਕੇ ਆਉਣਾ ਆਂਟੀ ਦੀ।
ਲਿਆਓ ਲਿਆਓ ਲਿਆਓ। ਮਨਿੰਦਰ, ਬੱਚਿਆਂ ਨੂੰ ਪੁੱਛੇਗਾ ਕਿਵੇਂ ਲੱਗਿਆ ਅੱਜ।
ਮੈਂ ਤਾਂ ਕੋਈ ਕੋਈ ਦਿਨ ਜਵਾਬ ਨਹੀਂ ਕਰਦਾ। ਬਈ ਮੈਂ ਚੜਾ ਕੇ ਲੈ ਕੇ ਆਉਣਾ।
ਕਿਹੜੇ ਦੀ ਛਤਰੀ?
ਮੈਂ ਆਖਿਆ ਲੱਡੂ, ਲੱਡੂ, ਮੈਂ ਕਿਹਾ ਐਵੇਂ ਦੱਸੋ ਜਿਹੜੀ ਛਤਰੀ ਹੈ ਮੰਗੀ ਰਾਹ 'ਚ ਜਾਂਦੇ ਕਾਂਟੀ ਜਾਂਦੀ ਸੀ ਤੇ ਉਹ ਜਵਾਕਾਂ ਨੂੰ ਲੈਣ ਸਕੂਲ ਜਾਂਦੀ ਸੀ, ਉਹ ਤੇ ਛਤਰੀ ਮੰਗੀ ਫੋਟੋ ਖਿੱਚਣ
ਲਿਆ ਲਿਆ ਲਿਆ। ਹਾਂ,
ਓਏ ਓਏ ਕਾਸ਼, ਆ ਬੱਚਿਆਂ ਨੂੰ ਪੁੱਛੋ ਕਿੰਨੇ ਵਧੀਆ ਲੱਗਦਾ ਮੀਂਹ ਤੇ ਆਉਣਾ ਤੁਹਾਨੂੰ?
ਵਾਸਤੇ। ਉਹ ਕਹਿੰਦੀ ਵਿਚਾਰੀ ਮੈਨੂੰ ਜਾਂਦੇ ਹੋਏ ਪਿੱਛੇ ਤੋਂ ਬੋਲਦੇ ਨਹੀਂ, ਬੱਚੇ ਨੇ ਮੂੰਹ ਲੁਕੋ ਲਿਆ।
ਬਹੁਤ ਬਹੁਤ ਜ਼ਿਆਦਾ ਮੀਂਹ ਹੈ। ਕਹਿੰਦੇ ਰੱਬ ਮਿਹਰਬਾਨ ਹੋਇਆ ਪਿਆ ਅੱਜ ਪੂਰਾ, ਦੇਖੋ ਤਾਂ ਸਹੀ ਹੈ।
ਸਾਰਾ ਟੱਬਰ ਹੀ ਆਏ ਦੁਆਲੇ। ਲੱਡੂ ਆ ਗੱਲ, ਸਾਰਾ ਟੱਬਰ ਹੀ ਆਲੇ ਦੁਆਲੇ ਹੋ ਕੇ ਖੜ ਜਾ ਓਏ ਜਵਾਕਾਂ ਦੇ।
ਬੜੀ ਵਾਲੀ ਹੋ ਗਿਆ ਓਏ, ਕੀ ਕਰਿਆ ਯਾਰ।
ਚੈੱਕ ਕਰੋ, ਚੈੱਕ ਕਰੋ।
ਚਲੋ ਜੀ, ਅਸੀਂ ਅੰਦਰ ਸ਼ੂਟ ਕਰਦੇ ਹਾਂ ਹੁਣ ਅਸੀਂ।
ਇਹ ਸ਼ਹਿਰਾਂ ਦੇ ਵਿੱਚ, ਇਹ ਸ਼ਹਿਰਾਂ ਦੇ ਵਿੱਚ ਇਹੀ ਮੇਨ ਪ੍ਰੋਬਲਮ ਹੁੰਦੀ ਹੈ ਕਿ ਪਾਣੀ ਬਹੁਤ ਛੇਤੀ ਖੜ ਜਾਂਦਾ, ਤੇ ਗੌਰਮੈਂਟ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਗੌਰਮੈਂਟ ਇਸ ਚੀਜ਼ ਦਾ ਜਲਦੀ ਤੋਂ ਜਲਦੀ ਹੱਲ ਕੱਢੇ।
ਆ ਛਤਰੀ ਆਂਟੀ ਦੀ ਸੀ, ਪਤਾ ਨੀ ਕਦੋਂ ਆਉਣਗੇ ਹੁਣ।
ਜਿਹੜਾ ਨਹੀਂ ਯਾਰ, ਪਾਣੀ ਦਾ ਪਾਣੀ ਦਾ ਹੱਲ ਹੋਣਾ ਚਾਹੀਦਾ ਨਾ, ਸੜਕਾਂ ਉੱਚੀਆਂ ਹੋਣ, ਪਾਣੀ ਆਸੇ-ਪਾਸੇ ਕਿਸੇ ਪਾਸੇ ਨਿਕਲੇ, ਸੀਵਰ ਬਹੁਤ ਜਲਦੀ ਭਰ ਜਾਂਦੇ ਆ।
ਗਵਰਨਮੈਂਟ ਕੀ ਹੱਲ ਕੱਢੇ ਮੀਂਹ ਦਾ? ਮੀਂਹ ਬੰਦ ਕਰਾ ਦੇ ਗਵਰਨਮੈਂਟ।
ਤੇ
ਜੇ ਪਾਣੀ 'ਚ ਦਮ ਹੋਏ ਨਾ ਤਾਂ ਪਾਣੀ ਪੁਲਾਂ ਦੇ ਉੱਪਰੋਂ ਦੀ ਵੀ ਲੰਘ ਜਾਂਦਾ, ਜਿੱਡੀ ਮਰਜ਼ੀ ਸੈਟਮ ਸੈੱਟ ਕਰਾ, ਸਿਸਟਮ ਸੈੱਟ ਕਰਾ ਲਓ, ਪਾਣੀ ਜਿੱਥੋਂ ਲੰਘਣਾ ਲੰਘ ਹੀ ਜਾਣਾ।
ਅੱਛਾ, ਇਹਦਾ ਮਤਲਬ ਵੀ ਹੁਣ ਤੂੰ ਐਂ ਕਹਿੰਦੀ ਆ ਵੀ ਗੌਰਮੈਂਟ ਇਸ ਵਿੱਚ ਕੁਝ ਨਹੀਂ ਕਰ ਸਕਦੀ?
ਨਹੀਂ ਕਰ ਸਕਦੀ ਹੈ, ਕਰੇ, ਮੈਂ ਤਾਂ ਵੈਸੇ ਹੀ ਉਹ ਡਾਇਲੋਗ ਮਾਰਦਾ।
ਕਿਉਂ ਨਜ਼ਾਰਾ
ਨਜ਼ਾਰਾ ਆਈ ਜਾਂਦਾ ਉਹਦੇ, ਨਜ਼ਾਰੇ ਨਜ਼ਾਰੇ ਆਈ ਜਾਂਦੇ, ਆਈ ਜਾਂਦੇ, ਆਈ ਜਾਂਦੇ, ਆਈ ਜਾਂਦੇ।
ਨਜ਼ਾਰੇ ਆਉਣਗੇ, ਨਜ਼ਾਰੇ ਜਾਣਗੇ, ਨਜ਼ਾਰੇ ਜਾਂਦੇ ਆਈ ਜਾਂਦੇ।
ਜਾਈ ਜਾਂਦੇ।
ਹੁਣ ਆਹ ਜਿਹਦੀ ਛਤਰੀ ਆ, ਹੁਣ ਜਿਹਦੀ ਛਤਰੀ ਆ ਉਹਨੂੰ ਵੀ ਫੜਾਉਣੀ ਆ।
ਆਹ ਦੇਖੋ ਚਾਰ ਚਾਰ
ਚਲੋ ਫਿਰ, ਚਲੋ ਚਲੋ ਚਲੋ।
ਉਹ ਵੀਡੀਓ ਬਣਾਉਂਦਾ ਇਹ ਚੱਲੀ ਜਾਂਦਾ।
ਆ ਫੜੀ, ਆ ਫੜੀ, ਫੋਨ ਫੜੀ।
ਫੋਨ ਫੜੀ, ਫੋਨ ਫੜੀ ਆਇਆ। ਹਾਂਜੀ ਦੋਸਤੋ, ਹਾਂਜੀ ਦੋਸਤੋ, ਤੁਸੀਂ ਸਾਡਾ ਵਲੌਗ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਆਹ ਦੇਖੋ ਜਵਾਬ ਤੁਰਿਆ ਜਾਂਦੇ। ਤੂੰ ਆਹ ਦੇਖ, ਉਹਦੇ ਕਿੰਨੇ ਧਿਆਨ ਰੱਖ ਦੇ, ਸੀਵਰੇਜ ਤੋਂ ਧਿਆਨ ਨਾ
ਆਂਟੀ ਆਊਗੀ ਮੁੜ ਕੇ। ਨਜ਼ਾਰਾ ਬਹੁਤ ਆ ਯਾਰ, ਮੀਂਹ ਬਹੁਤ ਆ। ਮਨਿੰਦਰ, ਸ਼ੂਟ ਕਰ ਲਈਏ, ਆਜੋ ਹੈ। ਚਲੋ ਸਾਰੇ, ਮੀਂਹ ਫੇਰ ਆ ਗਿਆ।
ਰੱਖ ਦੋ, ਆਪੇ ਚੱਕ ਲੈ ਜਾਣਗੇ।
ਸਾਰੇ ਜਾਣੇ ਪਹਿਲਾਂ ਤਾਂ ਸਾਨੂੰ ਵਧਾਈਆਂ ਦਿਓ ਕਿ ਸੈਫੀ ਇਨ ਰਿਕਵਰ ਮੋਡ। ਇਹ ਬਿਮਾਰ ਹੋ ਗਈ ਸੀ ਬਹੁਤ ਜ਼ਿਆਦਾ, ਠੀਕ ਹੈ। ਲੋਕ ਕਹਿੰਦੇ ਨੇ ਕਿ ਤੁਸੀਂ ਦੇਸੀ ਕੁੱਤਾ ਨਾ, ਤੁਸੀਂ ਇਹਦੀ ਇੰਨੀ ਕੇਅਰ ਕਿਉਂ ਕਰਦੇ ਹੋ? ਯਾਰ ਦੇਸੀ ਨਹੀਂ ਯਾਰ, ਇਹ ਸਾਡੀ ਜਾਨ। ਅੱਠ ਸਾਲ ਹੋ ਗਏ ਸਾਡਾ ਮੈਂਬਰ ਆ ਇਹ, ਠੀਕ ਹੈ। ਅੱਠ ਸਾਲ ਹੋ ਗਏ ਸਾਡੇ ਨਾਲ, ਸਾਡੀ ਬਹੁਤ ਇਹਨੇ ਕਹਿਣ ਦਾ ਮਤਲਬ ਵੀ ਰਾਖੀ ਕੀਤੀ ਹੈ ਤੇ ਆਪਦੇ ਪਰਿਵਾਰ ਦਾ ਮੈਂਬਰ ਹੀ ਹੈ ਇੱਕ ਤਰ੍ਹਾਂ ਦਾ।
ਚਾਹੇ ਕਿਵੇਂ ਵੀ ਹੈ। ਅੱਠ ਦਿਨ ਹੋ ਗਏ ਸਾਨੂੰ ਇਹਦੇ ਡ੍ਰਿਪਾਂ ਲੱਗਦੀਆਂ।
ਇਹ ਤੇ ਜਿਹੜੀ ਬੁਬੜੀ ਹੈ।
ਅੱਜ ਦੇਖੋ, ਆ ਵੀ ਦੇਖੋ, ਤੁਹਾਨੂੰ ਦਿਖਾਉਣਾ, ਇਹ ਹਜੇ ਵੀ ਡ੍ਰਿਪ ਇਹਦੇ ਲੱਗਣੀਆਂ ਤਿੰਨ ਦਿਨ ਵਾਸਤੇ ਹੋਰ, ਹਜੇ ਤਿੰਨ ਦਿਨ ਦਾ ਹੋਰ ਪੀਰੀਅਡ ਹੈ। ਇਹਦੇ ਪ੍ਰੋਬਲਮ ਦੱਸਦੀ ਹੈ ਕਿ ਇਹਦੀ ਪ੍ਰੋਬਲਮ ਸੀਗੀ ਕਿ ਜਿਹੜੇ ਲੰਗਸ ਸੀਗੇ ਉਹ ਉਹਨਾਂ ਦੇ ਵਿੱਚ ਇਨਫੈਕਸ਼ਨ ਆ ਗਈ ਸੀਗੀ ਦੋਨੋਂ, ਤੇ ਉਹਦੇ ਵਿੱਚ ਫਿਰ ਅੱਠ ਪੁਆਇੰਟ ਅੱਠ ਇਨਫੈਕਸ਼ਨ ਸੀ, ਜੋ ਕਿ ਬਹੁਤ ਜ਼ਿਆਦਾ ਸੀ। ਇੱਕ ਪੁਆਇੰਟ ਪੰਜ ਚਾਹੀਦੀ ਹੁੰਦੀ ਹੈ ਮੇਨ, ਤੇ ਆਪਾਂ ਨੂੰ ਹੈਗੀ ਸੀਗੀ ਉਹ ਅੱਠ ਪੁਆਇੰਟ ਅੱਠ, ਬਹੁਤ ਜ਼ਿਆਦਾ ਵੱਧ ਚੁੱਕੀ ਸੀ। ਤੇ ਉਹਦੇ ਕਰਕੇ ਅੱਜ ਅਸੀਂ ਖੁਸ਼ੀ ਦੇ ਵਿੱਚ ਆਏ। ਡਾਕਟਰ ਨੇ ਕਿਹਾ ਸੀ ਜੇ ਰਿਕਵਰ ਹੋ ਗਈ, ਪੰਜ ਤੋਂ ਥੱਲੇ ਆ ਗਈ ਇਨਫੈਕਸ਼ਨ, ਫੇਰ ਤਾਂ ਕਹਿੰਦਾ ਵੀ ਇਹ ਬਚ ਜੂਗੀ। ਕਹਿੰਦਾ ਨਹੀਂ ਨਹੀਂ ਬਚਦੀ। ਅਸੀਂ ਕਿਹਾ ਨਹੀਂ ਡਾਕਟਰ ਸਾਹਿਬ, ਬਚਾਉਣਾ। ਉਹ ਕਹਿੰਦੇ ਫਿਰ ਤੁਸੀਂ ਸ਼ਿੱਦਤ ਨਾਲ ਇਹਦੇ ਬੋਤਲਾਂ ਲਵਾਈ ਚੱਲੋ। ਅਸੀਂ ਸਾਨੂੰ ਛੇ ਦਿਨ ਹੋ ਗਏ ਲਗਾਤਾਰ ਬੋਤਲਾਂ ਲੱਗੀ ਜਾਂਦੀਆਂ, ਠੀਕ ਹੈ, ਤਿੰਨ ਚਾਰ ਦਿਨ ਹਜੇ ਹੋਰ ਲੱਗਣੇ। ਸੈਫੂ ਆ ਜਾ ਅੰਦਰ, ਮੀਂਹ ਆ ਗਿਆ, ਆ ਜਾ।
ਠੀਕ ਹੈ ਜੀ, ਹੁਣ ਅਸੀਂ ਕਰ ਰਹੇ ਹਾਂ ਸ਼ੂਟ ਕਿਉਂਕਿ ਬਹੁਤ ਟਾਈਮ ਹੋ ਗਿਆ ਹਨਾ, ਮੀਂਹ ਪੈ ਰਿਹਾ ਸੀ, ਉਹਨਾਂ ਦਾ ਸ਼ੂਟ ਹਜੇ ਥੋੜਾ ਹੀ ਨਿਕਲਿਆ, ਤਾਂ ਆਪਾਂ ਨੂੰ ਦਿਨ ਨਹੀਂ ਖਰਾਬ ਕਰਨਾ, ਤਾਂ ਆਪਾਂ ਨੂੰ ਸ਼ੂਟ ਕਰਨਾ ਹੈਗਾ। ਹੁਣ ਅਸੀਂ ਸ਼ੂਟ ਕਰਾਂਗੇ, ਸ਼ੂਟ ਕੰਪਲੀਟ ਹੋਣ ਕੰਪਲੀਟ ਹੋਣ ਤੋਂ ਬਾਅਦ ਅਸੀਂ ਤੁਹਾਡੇ ਨਾਲ ਮਿਲਾਂਗੇ। ਠੀਕ ਹੈ, ਧੰਨਵਾਦ।
ਧੰਨਵਾਦ ਜੀ। ਹੋਰ ਆ ਗਏ। ਕਿਉਂ, ਕੀ ਹਾਲ ਹੈ? ਅੱਜ ਦਾ ਬਹੁਤ ਨਜ਼ਾਰਾ ਯਾਰ, ਭਿੱਜ ਗਏ ਸਾਰੇ। ਹਾਂਜੀ, ਸੈਫੀ ਸਹੀ ਹੋ ਗਈ ਜੀ ਆਪਣੀ।
ਸੈਫੀ ਨੂੰ ਕੀ ਕਹਿੰਦਾ ਡਾਕਟਰ?
ਸੈਫੀ ਦੀ ਇਨਫੈਕਸ਼ਨ ਸੀਗੀ ਅੱਠ ਪੁਆਇੰਟ ਅੱਠ ਤੇ ਤਿੰਨ ਪੁਆਇੰਟ ਨੌਂ ਰਹਿ ਗਈ, ਤੇ ਉਹ ਕਹਿੰਦਾ ਪੰਜ ਤੋਂ ਥੱਲੇ ਜੇ ਆ ਗਈ ਤਾਂ ਮੈਂ ਬਚਾ ਦੂੰਗਾ ਕਹਿੰਦਾ।
ਸਹੀ ਹੋ ਗਈ? ਸ਼ੁਕਰ ਹੈ, ਸ਼ੁਕਰ ਹੈ।
ਤੇ ਹੁਣ ਉਹ ਕਹਿੰਦਾ ਤੁਸੀਂ ਟੈਨਸ਼ਨ ਨਹੀਂ ਲੈਣੀ ਤੇ ਬਾਕੀ ਸਾਰਾ ਕੁਝ ਹੁਣ ਮੇਰੇ ਤੇ ਛੱਡ ਦਿਓ, ਤਿੰਨ ਦਿਨਾਂ ਵਾਸਤੇ ਤੁਸੀਂ ਦੁਬਾਰੇ ਲਗਾਤਾਰ ਆਉਂਦੇ ਰਹੋ ਕਹਿੰਦਾ।
ਬਸ ਠੀਕ ਹੈ, ਵਧੀਆ, ਵਾਹਿਗੁਰੂ ਨੇ ਵਧੀਆ ਸੁਣ ਲਈ ਆਪਣੀ, ਸੈਫੀ ਠੀਕ ਹੋ ਗਈ ਹੈ।
ਹਾਂ, ਵਾਹਿਗੁਰੂ ਨੇ ਵਧੀਆ ਸੁਣ ਲਈ, ਠੀਕ ਹੋ ਗਈ।
ਬਹੁਤ ਅਰਦਾਸਾਂ ਕਰੀਆਂ ਸੀ ਅਸੀਂ।
ਬਹੁਤ ਬਹੁਤ।